ਇਸ ਸਮੇਂ ਵਿਸ਼ਵ ਦਾ ਕਿਹੜਾ ਮੁਲਕ ਹੈ ਜਿੱਥੇ ਸਾਡੇ ਪੰਜਾਬੀ ਜਾਂ ਭਾਰਤੀ ਨਹੀਂ ਗਏ? ਪਿਛਲੇ ਕੁਝ ਸਮੇਂ ਤੋਂ ਲਗਾਤਾਰ ਇਹ ਚੀਜ਼ਾਂ ਨਿਕਲ ਕੇ ਆਈਆਂ ਨੇ ਕਿ ਚਾਹੇ ਆਸਟ੍ਰੇਲੀਆ ਹੋਵੇ, ਚਾਹੇ ਅਮਰੀਕਾ ਹੋਵੇ, canada ਦੇ ਵਿੱਚ ਵੀ ਹੁਣ ਇਦਾਂ ਦੀਆਂ ਚੀਜ਼ਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਫਿਰ ਹੋਰ ਬਹੁਤ ਸਾਰੇ ਮੁਲਕ Immigrants ਦੇ ਖਿਲਾਫ ਨਫ਼ਰਤ ਕਹਿ ਲਓ, ਵਿਰੋਧ ਪ੍ਰਦਰਸ਼ਨ ਕਹਿ ਲਓ, ਤੇ ਉਹ ਚੀਜ਼ਾਂ ਔਰ ਇਹਦੇ ਤੋਂ ਕਿਤੇ ਅੱਗੇ ਵੱਧ ਕੇ ਵੀ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ।
ਪਹਿਲਾਂ ਇਹ ਜਿਹੜੀ ਹੇਟਰਡ ਟੁਵਰਡਸ ਇਮੀਗ੍ਰੈਂਟ ਸੀਗੀ, ਇਹ ਸੀਮਤ ਸੀ ਸੋਸ਼ਲ ਮੀਡੀਆ ਤੱਕ। ਆਪਾਂ ਕੈਨੇਡਾ 'ਚ ਵੀ ਦੇਖਿਆ ਕਿ ਇੱਥੇ ਅੰਟਾਰੀਓ ਦੇ ਨਿਆਗਰਾ ਖਿੱਤੇ 'ਚ ਕੁਝ ਲੋਕਾਂ ਨੇ ਮੂੰਹ ਬੰਨ੍ਹ ਕੇ ਨਿਊ ਨਾਜ਼ੀਜ਼ਮ ਦੇ ਬੈਨਰ ਦੇ ਹੇਠ ਐਂਟੀ ਇਮੀਗ੍ਰੇਸ਼ਨ ਰੈਲੀ ਕੀਤੀ ਹੈ। ਇਹ ਦੇਖੋ, ਆਪਾਂ ਇਸ ਯੁੱਗ 'ਚ ਆ ਕੇ ਚਾਹੀਦਾ ਤਾਂ ਇਹ ਸੀਗਾ ਕਿ ਇਨਕਲੂਸਿਵਿਟੀ ਚਾਹੀਦੀ ਹੈ ਕਿ ਇਨਕਲੂਡ ਹੋਣ, ਭਾਈਚਾਰਾ ਵਧੇ, ਤੇ ਕਿਉਂਕਿ ਬਾਰਡਰ ਖਤਮ ਹੋ ਰਹੇ ਨੇ, ਵਰਲਡ ਇੱਕ ਗਲੋਬਲ ਵਿਲੇਜ ਦੀ ਤਰ੍ਹਾਂ ਬਣ ਰਿਹਾ ਹੈ। ਦੂਜੇ ਪਾਸੇ ਸਾਡੀਆਂ ਵੰਡੀਆਂ ਜਿਹੜੀਆਂ ਨੇ ਉਹ ਡੂੰਘੀਆਂ ਹੋ ਰਹੀਆਂ ਨੇ।
ਸ਼੍ਰੀ ਅਕਾਲ, ਮੈਂ ਹਾਂ Jasvir ਤੇ TV Punjab ਦੇ ਪ੍ਰੋਗਰਾਮ canada now 'ਚ ਤੁਹਾਡਾ ਸਵਾਗਤ ਹੈ। ਇਸ ਸਮੇਂ ਪ੍ਰਵਾਸ ਜਿਹੜਾ ਆ ਉਹ ਬਹੁਤ ਸਾਰੇ ਲੋਕਾਂ ਦੀ ਜ਼ਰੂਰਤ ਵੀ ਹੈ, ਜ਼ਰੂਰੀ ਵੀ ਹੈ, ਮਜਬੂਰੀ ਵੀ ਹੈ ਔਰ ਵਿਸ਼ਵ ਭਰ ਦੇ ਵਿੱਚ ਪ੍ਰਵਾਸ ਹੰਢਾਇਆ ਜਾ ਰਿਹਾ। ਪਰ ਵਿਸ਼ਵ ਭਰ ਦੇ ਵਿੱਚੋਂ ਹੀ ਆਵਾਜ਼ਾਂ ਨਿਕਲ ਕੇ ਆ ਰਹੀਆਂ ਨੇ ਕਿ ਹੁਣ ਇਸ ਪ੍ਰਵਾਸ ਦੇ ਖਿਲਾਫ ਆਵਾਜ਼ਾਂ ਵੀ ਉੱਠਣੀਆਂ ਸ਼ੁਰੂ ਹੋ ਗਈਆਂ ਨੇ। ਬਹੁਤ ਕੁਝ, ਬਹੁਤ ਸਾਰੇ ਮੁਲਕਾਂ ਦੇ ਵਿੱਚ ਇਮੀਗ੍ਰੇਸ਼ਨ ਪਾਲਿਸੀਜ਼ ਨੂੰ ਦੇਖ ਲਿਆ ਜਾਵੇ ਜਾਂ ਉੱਥੇ ਆਮ ਲੋਕਾਂ ਨੂੰ ਦੇਖ ਲਿਆ ਜਾਵੇ ਤੇ ਇਹਦੇ ਖਿਲਾਫ ਧਰਨੇ ਮੁਜ਼ਾਹਰੇ ਹੋਣੇ ਸ਼ੁਰੂ ਹੋ ਗਏ ਨੇ। ਇਹ ਧਰਨੇ ਮੁਜ਼ਾਹਰੇ ਜਾਂ ਇਮੀਗ੍ਰੇਸ਼ਨ ਪਾਲਿਸੀਜ਼ ਜਿਹੜੀਆਂ ਨੇ ਉਹ ਭਾਰਤੀਆਂ ਨੂੰ ਜਾਂ ਸਾਨੂੰ ਪੰਜਾਬੀਆਂ ਨੂੰ ਖਾਸਾ ਪ੍ਰਭਾਵਿਤ ਕਰ ਰਹੀਆਂ ਨੇ। ਆਪਾਂ ਇਸ ਨੁਕਤੇ ਦੇ ਨਾਲ ਅੱਜ canada now ਦੇ ਵਿੱਚ ਅੱਗੇ ਵਧਣਾ ਆ। ਕੁਝ ਹੋਰ ਨੁਕਤੇ ਵੀ ਤੁਹਾਡੇ ਨਾਲ ਸਾਂਝੇ ਕਰਨੇ ਔਰ ਮੇਰੇ ਨਾਲ ਬਕਾਇਦਾ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਕੁਲਦੀਪ ਸਿੰਘ ਮਾਨ ਜੀ। ਮਾਨ ਸਾਹਿਬ, ਜੀ ਆਇਆਂ।
ਧੰਨਵਾਦ Jasvir ਜੀ, ਮੇਰੇ ਵੱਲੋਂ TV Punjab ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮਾਨ ਸਾਹਿਬ, ਇੱਕ ਸ਼ੇਰ ਮੈਂ ਕਿਸੇ ਸਮੇਂ ਪੜ੍ਹਿਆ ਸੀਗਾ, ਮੇਰੇ ਚੇਤਿਆਂ ਦੇ ਵਿੱਚ ਅੱਜ ਵੀ ਗੂੰਜਦਾ ਆ ਕਿ ਕਿਸੇ ਪ੍ਰਵਾਸ ਦਾ ਸੰਤਾਪ ਯਾਰਾਂ ਭੋਗਿਆ ਹੋਣਾ, ਬੜੀ ਤਪਦੀ ਹਵਾ ਆਈ ਕਿਸੇ ਹੌਕਾ ਲਿਆ ਹੋਣਾ। ਇਹ ਪ੍ਰਵਾਸ ਜਿਹੜਾ ਹੈ ਉਹ ਪੰਜਾਬੀਆਂ ਦੇ ਹਿੱਸੇ ਬੜੇ ਲੰਬੇ ਸਮੇਂ ਤੋਂ ਆਇਆ। ਈਵਨ ਕਿ ਕਾਮਾਗਾਟਾ ਮਾਰੂ ਜਹਾਜ਼ ਦੀ ਗੱਲ ਕਰ ਲਈ, ਉਹ ਪ੍ਰਵਾਸ ਹੰਢਾਉਣ ਵਾਲਾ ਹੀ ਇੱਕ ਤਰੀਕਾ ਸੀਗਾ। ਬੜੇ ਲੰਬੇ ਸਮੇਂ ਤੋਂ ਇੱਥੇ canada ਦੇ ਵਿੱਚ ਵੀ ਪ੍ਰਵਾਸ ਹੰਢਾ ਕੇ ਸਾਡੇ ਬਜ਼ੁਰਗ ਆਏ। ਇਸ ਸਮੇਂ ਵਿਸ਼ਵ ਦਾ ਕਿਹੜਾ ਮੁਲਕ ਹੈ ਜਿੱਥੇ ਸਾਡੇ ਪੰਜਾਬੀ ਜਾਂ ਭਾਰਤੀ ਨਹੀਂ ਗਏ? ਪਰ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਇਹ ਚੀਜ਼ਾਂ ਨਿਕਲ ਕੇ ਆਈਆਂ ਨੇ ਕਿ ਚਾਹੇ ਆਸਟ੍ਰੇਲੀਆ ਹੋਵੇ, ਚਾਹੇ ਅਮਰੀਕਾ ਹੋਵੇ, Trump ਦੀਆਂ ਤਾਂ ਪਾਲਿਸੀਜ਼ ਸਿੱਧੀਆਂ ਅਮਰੀਕਨ ਫਸਟ ਹੈਗੀਆਂ, ਅਮਰੀਕਾ ਫਸਟ ਹੈਗੀਆਂ, ਤੇ ਉਹ ਤਾਂ ਡਿਪੋਰਟ ਕਰੀ ਜਾਂਦੇ ਧੜਾ ਧੜ। canada ਦੇ ਵਿੱਚ ਵੀ ਹੁਣ ਇਦਾਂ ਦੀਆਂ ਚੀਜ਼ਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਫਿਰ ਹੋਰ ਬਹੁਤ ਸਾਰੇ ਮੁਲਕ ਨੇ ਜਿੱਥੇ Immigrants ਦੇ ਖਿਲਾਫ ਨਫ਼ਰਤ ਕਹਿ ਲਓ, ਵਿਰੋਧ ਪ੍ਰਦਰਸ਼ਨ ਕਹਿ ਲਓ, ਤੇ ਉਹ ਚੀਜ਼ਾਂ ਔਰ ਇਹਦੇ ਤੋਂ ਕਿਤੇ ਅੱਗੇ ਵੱਧ ਕੇ ਵੀ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ। ਇਹ ਜਿਹੜਾ ਵਰਤਾਰਾ ਇਸ ਸਮੇਂ ਵਾਪਰ ਰਿਹਾ ਆ, ਇਸ ਵਰਤਾਰੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਸਾਡੇ ਬਹੁਤ ਸਾਰੇ ਭਾਈ ਭਰਾ ਜਿਹੜੇ ਆ ਉਹ ਪ੍ਰਵਾਸ ਨਾਲ ਜੁੜੇ ਹੋਏ ਆ ਤੇ ਉਹਨਾਂ ਨੂੰ ਕਈਆਂ ਨੂੰ ਇਹ ਚੀਜ਼ਾਂ ਦਾ ਸਿੱਧੇ ਤੌਰ ਤੇ ਸਾਹਮਣਾ ਕਰਨਾ ਪੈਂਦਾ, ਕਈ ਅਸਿੱਧੇ ਤੌਰ ਤੇ ਸਾਹਮਣਾ ਕਰ ਰਹੇ ਨੇ ਤੇ ਕਈ ਇਹ ਖਬਰਾਂ ਸੁਣ ਕੇ ਅਲਰਟ ਵੀ ਹੁੰਦੇ ਆ।
Jasvir ਜੀ, ਅੱਜ ਦਾ ਸਮਾਜ ਆ ਜਿਹੜਾ ਬਹੁਤ ਹੀ ਨਾਜ਼ੁਕ ਦੌਰ ਚੋਂ ਗੁਜ਼ਰ ਰਿਹਾ ਹੈ। ਪਹਿਲਾਂ ਇਹ ਜਿਹੜੀ ਹੇਟਰਡ ਟੁਵਰਡਸ ਇਮੀਗ੍ਰੈਂਟ ਸੀਗੀ, ਇਹ ਸੀਮਤ ਸੀ ਸੋਸ਼ਲ ਮੀਡੀਆ ਤੱਕ। ਉੱਥੇ ਸਟੀਰੀਓਟਾਈਪ, ਬਹੁਤ ਸਾਰੇ ਰੇਸਿਸਟ ਕਮੈਂਟ ਕਰਨਾ, Immigrants ਦੇ ਖਿਲਾਫ ਬੜੀ ਭੱਦੀ ਸ਼ਬਦਾਵਲੀ ਵਰਤ ਕੇ ਉਹਨਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ। ਆਪਾਂ ਇੱਥੋਂ ਡਿਸਕਸ ਵੀ ਕਰਦੇ ਰਹੇ ਹਾਂ। ਤੇ ਹੁਣ ਇਹ ਜਿਹੜੀ ਹੇਟਰਡ ਹੈ, ਇਹ ਨਫ਼ਰਤ ਹੈ, ਇਹ ਸੜਕਾਂ ਤੱਕ ਆਪਾਂ ਨੂੰ ਦਿਖਾਈ ਦਿੰਦੀ ਹੈ ਕਿ ਜਿਹੜੇ ਇੱਕ ਨਿਓ ਨਾਜ਼ੀਜ਼ਮ ਪਾਰਟੀ ਜਿਹੜੀ ਆ, ਬਹੁਤ ਇੱਕ ਮੂਵਮੈਂਟ ਕਹਿ ਲਓ, ਉਹ ਸਟਰੋਂਗਲੀ ਫੈਲ ਰਹੀ ਹੈ।
ਵਿਚਾਰਧਾਰਾ ਕਹਿ ਸਕਦੇ ਹੋ।
ਵਿਚਾਰਧਾਰਾ, ਉਹ ਵਿਚਾਰਧਾਰਾ ਹੈਗੀ ਬੇਸਿਕਲੀ ਅਡੋਲਫ ਹਿਟਲਰ ਦੀ, ਜਰਮਨੀ ਵਾਲੇ ਦੀ, ਉਹ ਤਾਨਾਸ਼ਾਹੀ ਵਾਲੀ ਉਹਦੀ ਨਾਜ਼ੀਜ਼ਮ, ਨਾਜ਼ੀ ਪਾਰਟੀ ਸੀ। ਉਹ ਨਿਓ ਨਾਜ਼ੀਜ਼ਮ ਦੇ ਨਾਮ ਤੇ ਉਹ ਸੇਮ ਇੱਕ ਫਿਲਾਸਫੀ ਲੈ ਕੇ ਉਹ ਆਈਡੀਓਲੋਜੀ ਨੂੰ ਪ੍ਰਮੋਟ ਕੀਤਾ ਜਾ ਰਿਹਾ ਕਿ ਜਿਹੜੇ ਵਾਈਟ ਪੀਪਲ ਨੇ ਉਹਨਾਂ ਦਾ ਹੀ ਬੋਲਬਾਲਾ ਹੋਵੇ, ਬਾਕੀ ਜਿਹੜੇ ਚਾਹੇ ਵਾਈਟਸ ਨੇ ਜਾਂ ਬਲੈਕਸ ਨੇ, ਉਹਨਾਂ ਦਾ ਜਿਹੜਾ ਹੈਗਾ ਇਹਨਾਂ ਦੇ ਕੰਟਰੀਆਂ 'ਚ ਜਿਹੜੇ ਚੱਲ ਕੇ ਆਏ ਨੇ, ਜਿਹੜੇ ਪ੍ਰਡੋਮੀਨੈਂਟਲੀ ਵਾਈਟ ਪੀਪਲ ਦੇ ਲੋਕ, ਜਿਹੜੇ ਕੰਟਰੀਜ਼ ਨੇ, ਵੀ ਉਹਨਾਂ ਨੂੰ ਪਿੱਛੇ ਰੱਖਿਆ ਜਾਵੇ। ਤੇ ਇਸੇ ਦੇ ਤਹਿਤ ਆਪਾਂ ਦੇਖਿਆ ਵੀ ਆਸਟ੍ਰੇਲੀਆ ਦੇ ਵੱਡੇ ਸ਼ਹਿਰਾਂ 'ਚ ਬਹੁਤ ਸਾਰੀਆਂ ਰੈਲੀਆਂ ਹੋਈਆਂ ਨੇ, ਚਾਹੇ ਉਹ ਬ੍ਰਿਸਬੇਨ ਹੋਵੇ, ਚਾਹੇ ਪਰਥ ਹੋਵੇ, ਸਿਡਨੀ ਹੋਵੇ ਜਾਂ ਮੈਲਬੌਰਨ ਹੋਵੇ। ਮੈਲਬੌਰਨ 'ਚ ਤਾਂ ਕਲੈਸ਼ ਵੀ ਹੋਇਆ ਇੱਕ ਪ੍ਰੋ ਨਾਜ਼ੀਜ਼ਮ ਤੇ ਐਂਟੀ ਨਾਜ਼ੀਜ਼ਮ ਜਿਹੜੇ ਪ੍ਰੋਟੈਸਟ ਸੀਗੇ ਉਹਦੇ ਹੋਇਆ। ਤੇ ਇਹ ਸਾਰਾ ਵਰਤਾਰਾ ਚੱਲ ਰਿਹਾ ਸੀਗਾ। ਤੇ ਇਸ ਤੋਂ ਇਲਾਵਾ ਇੰਗਲੈਂਡ 'ਚ ਵੀ ਇਦਾਂ ਦੇ ਪ੍ਰੋਟੈਸਟ ਸਾਹਮਣੇ ਆਏ ਨੇ। ਇੰਗਲੈਂਡ 'ਚ ਇੱਕ ਹੋਰ ਹੋਇਆ ਕਿ ਇੱਕ 20 ਸਾਲਾ ਸਿੱਖ ਲੜਕੀ ਦਾ ਦੋ ਗੋਰਿਆਂ ਨੇ ਉੱਥੇ ਰੇਪ ਕੀਤਾ। ਤੇ ਉਹਦੇ ਜਦੋਂ ਇਹ ਸ਼ਰਮਨਾਕ ਕਾਰਾ ਕਰ ਰਹੇ ਸੀਗੇ, ਉਹਨਾਂ ਨੇ ਉਹ ਰੇਸਿਸਟ ਕਮੈਂਟ ਵੀ ਉਹਦੇ ਤੇ ਬਹੁਤ ਸਾਰੇ ਪਾਸ ਕੀਤੇ। ਉਹਦੀ ਇਨਵੈਸਟੀਗੇਸ਼ਨ ਰੇਸਿਸਟ ਇੱਕ ਜਿਹੜਾ ਇਹ ਹੋਈ ਹੈ ਐਕਟੀਵਿਟੀ, ਉਹ ਰੇਸਿਸਟ ਦੇ ਕੇਸ ਦੇ ਤੌਰ ਤੇ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਆਪਾਂ ਕੈਨੇਡਾ 'ਚ ਵੀ ਦੇਖਿਆ ਕਿ ਇੱਥੇ ਅੰਟਾਰੀਓ ਦੇ ਨਿਆਗਰਾ ਖਿੱਤੇ 'ਚ ਕੁਝ ਲੋਕਾਂ ਨੇ ਮੂੰਹ ਬੰਨ੍ਹ ਕੇ ਨਿਊ ਨਾਜ਼ੀਜ਼ਮ ਦੇ ਬੈਨਰ ਦੇ ਹੇਠ ਐਂਟੀ ਇਮੀਗ੍ਰੇਸ਼ਨ ਰੈਲੀ ਕੀਤੀ ਹੈ। ਇਸੇ ਦੇ ਤਹਿਤ ਆਪਾਂ ਇੱਕ ਜੇ ਅਮਰੀਕਾ ਦੀ ਗੱਲ ਕਰੀਏ ਤਾਂ ਜਿਹੜਾ ਚਾਰਲੀ ਕਰਕ ਦਾ ਅਸੈਸੀਨੇਸ਼ਨ ਹੋਇਆ, ਜਿਹੜਾ ਇਹ ਡੋਨਲਡ Trump ਦਾ ਬੜਾ ਸਾਥੀ ਸੀਗਾ ਉਹਦਾ, ਬਹੁਤ ਧੜੱਲੇਦਾਰ ਉਹਦਾ ਕੈਂਪੇਨਰ ਸੀਗਾ।
ਕੰਪੇਨ ਸਾਂਭੀ ਬੈਠਾ ਸੀਗਾ ਪੂਰੇ।
ਉਹਦਾ ਵੀ ਜਿਹੜਾ ਇਹ ਅਟੈਕ ਹੁੰਦਾ ਉਹਦੇ ਤੇ, ਜਿਹੜਾ ਉਹਦਾ ਅਸੈਸੀਨੇਸ਼ਨ ਹੋਇਆ, ਉਹ ਹੋਇਆ ਤਾਂ ਇਸ ਕਰਕੇ ਹੈ ਵੀ ਉਹ ਜਿਹੜਾ ਵੀ ਉਹ ਵੀ ਫਾਸਿਸਟ ਜਿਹੜਾ ਉਹ ਪ੍ਰੋਪਾਗੈਂਡਾ ਕਰ ਰਿਹਾ ਸੀਗਾ। ਉਹ ਵੀ ਇਹ ਕਹਿ ਰਿਹਾ ਸੀਗਾ ਵੀ ਜਿਹੜੇ ਵਾਈਟਸ ਨੇ ਇੱਥੋਂ ਦੇ ਅਮਰੀਕਾ ਦੇ, ਉਹਨਾਂ ਨੂੰ ਜਿਹੜੇ ਨਾਨ ਵਾਈਟਸ ਨੇ, ਚਾਹੇ ਉਹ ਜਿਹੜੇ ਬਰਾਊਨ ਪੀਪਲ ਹੋਣ, ਬਲੈਕ ਹੋਣ ਜਾਂ ਮੁਸਲਿਮਸ ਹੋਣ, ਉਹਨਾਂ ਨੂੰ ਖਤਰਾ ਹੈ ਇਹਨਾਂ ਤੋਂ, ਤੇ ਉਹ ਜਿਹੜਾ ਵਾਈਟਸ ਦੀ ਜਿਹੜੀ ਡੋਮੀਨੇਸ਼ਨ ਆ ਬਰਕਰਾਰ ਰਹਿਣੀ ਚਾਹੀਦੀ ਹੈ। ਉਹ ਬਹੁਤ ਸਟਰੋਂਗ ਉਹਦਾ ਸਮਰਥਕ ਸੀਗਾ। ਬੜਾ ਉਹਦਾ ਜਿੰਨੇ ਵੀ ਉਹਦੇ ਪਲੇਟਫਾਰਮ ਨੇ, ਚਾਹੇ ਸੋਸ਼ਲ ਮੀਡੀਆ ਤੇ ਹੋਣ, ਚਾਹੇ ਉਹ ਆਰਗੂਮੈਂਟ ਜਾ ਕੇ ਕਰਦਾ ਹੋਵੇ ਪਬਲਿਕਲੀ, ਤਾਂ ਉਹਦੇ 'ਚ ਉਹ ਬੜਾ ਸਟਰੋਂਗ ਸੀਗਾ। ਚਾਹੀਦਾ ਤਾਂ ਇਹ ਸੀਗਾ Jasvir ਜੀ ਵੀ ਉਹਨੂੰ ਆਰਗੂਮੈਂਟ ਨਾਲ ਹੀ ਕਾਊਂਟਰ ਕੀਤਾ ਜਾਂਦਾ, ਉਹਨੂੰ ਲੌਜੀਕਲੀ ਡਾਟਾ ਬੇਸਡ ਉਹਨੂੰ ਕਾਊਂਟਰ ਕਰਨਾ ਚਾਹੀਦਾ ਸੀਗਾ, ਪਰ ਉਹਦਾ ਅਸੈਸੀਨੇਸ਼ਨ ਹੋ ਗਿਆ। ਪਰ ਇੱਕ ਥੋੜ੍ਹਾ ਜਿਹਾ ਇਹ ਚੀਜ਼ ਰਹਿ ਗਈ ਵੀ ਕਿਸੇ ਨਾਨ ਵਾਈਟ ਨੇ ਉਹਦਾ ਅਸੈਸੀਨੇਸ਼ਨ ਨਹੀਂ ਕੀਤਾ। ਇੱਕ 22 ਸਾਲਾ ਜਿਹੜੇ ਬੰਦੇ 'ਤੇ ਚਾਰਜ ਲੱਗੇ ਨੇ, ਉਹ ਵੀ ਵਾਈਟ ਹੀ ਬੰਦਾ, ਨਹੀਂ ਤਾਂ ਇਹ ਖਿਲਾਰਾ ਹੋਰ ਵੱਧ ਜਾਣਾ ਸੀ। ਤੋਂ ਕੁੱਲ ਮਿਲਾ ਕੇ ਜਿਹੜਾ Immigrants ਦੇ ਖਿਲਾਫ ਇਹ ਬਹੁਤ ਵਰਤਾਰਾ ਜਿਹੜਾ ਹੈ ਵੱਧ ਰਿਹਾ, ਇਹ ਹੇਟਰਡ ਵੱਧ ਰਹੀ ਹੈ। ਇਹ ਦੇਖੋ, ਆਪਾਂ ਇਸ ਯੁੱਗ 'ਚ ਆ ਕੇ ਚਾਹੀਦਾ ਤਾਂ ਇਹ ਸੀਗਾ ਕਿ ਇਨਕਲੂਸਿਵਿਟੀ ਚਾਹੀਦੀ ਹੈ ਕਿ ਇਨਕਲੂਡ ਹੋਣ ਸਾਰੇ, ਭਾਈਚਾਰਾ ਵਧੇ, ਤੇ ਕਿਉਂਕਿ ਬਾਰਡਰ ਖਤਮ ਹੋ ਰਹੇ ਨੇ, ਵਰਲਡ ਇੱਕ ਗਲੋਬਲ ਵਿਲੇਜ ਦੀ ਤਰ੍ਹਾਂ ਬਣ ਰਿਹਾ ਹੈ। ਦੂਜੇ ਪਾਸੇ ਸਾਡੀਆਂ ਵੰਡੀਆਂ ਜਿਹੜੀਆਂ ਨੇ ਉਹ ਡੂੰਘੀਆਂ ਹੋ ਰਹੀਆਂ ਨੇ, ਇਹ ਉਲਟਾ ਵਰਤਾਰਾ ਹੋ ਰਿਹਾ। ਆਪਾਂ ਜੇ ਪੋਲੀਟੀਕਲ ਤੌਰ 'ਤੇ ਦੇਖੀਏ ਤਾਂ ਪੀਅਰ ਪੋਲੀਏਵ ਨੇ ਜਿਹੜੇ, ਇਹਨਾਂ ਨੇ ਪਿੱਛੇ ਤੁਸੀਂ ਦੇਖਿਆ ਹੋਣਾ ਜਿਹੜੇ ਇੱਥੇ ਵਰਕ ਵੀਜ਼ਾ ਵਾਲੇ ਨੇ, ਉਹਨਾਂ ਨੂੰ ਵਰਕਰ ਕਿਹਾ ਕਿ ਇਹਨਾਂ ਨੂੰ ਬਿਲਕੁਲ ਬੰਦ ਕਰ ਦਿਓ।
ਟੈਂਪਰੇਰੀ ਫੋਰਨ
ਤੇ ਉਹ ਇੱਕ ਰਾਈਟਿਸਟ ਵਿੰਗ ਨੂੰ, ਰਾਈਟਿਸਟ ਪਾਰਟੀ ਨੂੰ ਬਿਲੋਂਗ ਕਰਦੇ ਨੇ, ਕੰਜ਼ਰਵੇਟਿਵ ਪਾਰਟੀ ਨੂੰ ਬਿਲੋਂਗ ਕਰਦੇ ਨੇ। ਦੂਸਰੇ ਪਾਸੇ ਇੱਕ ਲੈਫਟਿਸਟ ਪਾਰਟੀ ਦੇ ਜਿਹੜੇ ਡੇਵਿਡ ਈਬੀ ਨੇ, ਜਿਹੜੇ ਇੱਥੋਂ ਦੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਨੇ, ਉਹਨਾਂ ਨੇ ਵੀ ਸੇਮ ਗੱਲ ਕਹੀ ਕਿ ਇਹ ਜਿਹੜਾ ਫੋਰਨ ਵਰਕ ਪ੍ਰੋਗਰਾਮ ਹੈ ਇਹ ਬੰਦ ਕਰ ਦੇਣਾ ਚਾਹੀਦਾ। ਤੁਸੀਂ ਦੇਖੋ ਵੀ ਦੋ ਆਪੋਜੀਟ ਵਿਚਾਰਧਾਰਾ ਦੇ ਲੋਕ ਜਿਹੜੇ ਵੱਡੇ ਲੀਡਰ ਨੇ, ਉਹ ਇੱਕੋ ਹੀ ਗੱਲ ਕਰ ਰਹੇ ਨੇ ਵੀ ਇਹ ਪ੍ਰੋਗਰਾਮ ਜਿਹੜਾ ਖਤਮ ਕਰ ਦੇਣਾ ਚਾਹੀਦਾ। ਤੇ ਇਹਦੇ 'ਚ ਆਪਾਂ ਮੰਨਦੇ ਹਾਂ ਵੀ ਬਹੁਤ ਸਾਰੀਆਂ ਊਣਤਾਈਆਂ ਨੇ ਪ੍ਰੋਗਰਾਮ ਦੇ ਵਿੱਚ, ਇਹ ਜਿਹੜਾ ਫੋਰਨ ਵਰਕ ਪ੍ਰੋਗਰਾਮ ਹੈ ਇਹਦੇ 'ਚ ਸੁਧਾਰ ਹੋਣਾ ਚਾਹੀਦਾ, ਕਰਨਾ ਚਾਹੀਦਾ, ਪਰ ਬੰਦ ਕਰ ਦਿਓ, ਸਟੂਡੈਂਟ ਬਿਲਕੁਲ ਘਟਾ ਦਿਓ, ਜਿੱਥੋਂ ਜਿਹੜੇ ਸਟੂਡੈਂਟ ਹੁਣ ਤੱਕ ਇਕੋਨਮੀ ਨੂੰ ਉਹ ਹੁਣ ਤੱਕ ਚਲਾਉਂਦੇ ਰਹੇ, ਸਾਰਾ ਕੁਝ ਕਰਦੇ ਰਹੇ, ਉਹਨਾਂ ਦਾ 80% ਕੋਟਾ ਖਤਮ ਕਰਕੇ ਉਹਨਾਂ ਦੇ ਵੀਜ਼ੇ ਘੱਟ ਕਰਤੇ, ਤੇ ਉਹਨਾਂ ਦੇ ਫਰਦਰ ਵੀਜ਼ੇ ਨਹੀਂ ਲੱਗ ਰਹੇ। ਉਹ ਹੁਣ ਇੱਥੇ ਆਪਣੇ ਕਿਵੇਂ ਉਹ ਤਰੱਦਦ ਕਰ ਰਹੇ ਨੇ ਆਪਣਾ ਸਟੇਟਸ ਮੇਨਟੇਨ ਕਰਨ ਲਈ। ਤੇ ਕੁੱਲ ਮਿਲਾ ਕੇ ਇਹ ਸਾਰੇ ਕੰਟਰੀਜ਼ ਦੇ ਵਿੱਚ ਜਿਹੜੇ ਪ੍ਰੋ ਵਾਈਟਸ ਜਿਹੜੇ ਕੰਟਰੀ ਨੇ ਹੁਣ ਤੱਕ ਰਹੇ, ਡੋਮੀਨੇਸ਼ਨ ਰਹੀ ਹੈ, ਇਹਨਾਂ 'ਚ ਇਹ ਜਿਹੜਾ ਵਰਤਾਰਾ ਇਹ ਵੱਧ ਰਿਹਾ, ਇਹ ਬਹੁਤ ਹੀ ਭਿਆਨਕ ਹੈ, ਇਹ ਖਤਰਨਾਕ ਹੈ, ਇਹ ਪਿੱਛੇ ਨੂੰ ਲਿਜਾ ਰਿਹਾ ਹੈ। ਕਿਉਂਕਿ ਆਪਾਂ ਦੇਖਿਆ ਵੀ ਪਿੱਛੇ ਜਦੋਂ ਜਸਟਿਨ ਟਰੂਡੋ ਦੇ ਫਾਦਰ ਜਿਹੜੇ ਹੁੰਦੇ ਸੀਗੇ, ਉਹਨਾਂ ਨੇ ਆਪਾਂ ਨੂੰ ਰਾਈਟਸ ਦਿੱਤੇ ਸੀਗੇ ਜਿਹੜੇ Immigrants ਨੂੰ। ਉਸ ਤੋਂ ਪਹਿਲਾਂ ਰਾਈਟਸ ਵੀ ਨਹੀਂ ਸੀਗੇ ਵੋਟ ਕਰਨ ਦੇ। ਉਸ ਤੋਂ ਬਾਅਦ ਰਾਈਟਸ ਮਿਲੇ ਤਾਂ ਕੁੱਲ ਫੇਰ ਕੁਛ ਇਹਨਾਂ ਨੂੰ ਲੱਗਿਆ ਵੀ ਅਸੀਂ ਵੀ ਇੱਕ ਬਰਾਬਰ ਦੇ ਹੀ ਵਿਚਾਰ ਰੱਖਦੇ ਹਾਂ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਗੱਲ ਚੱਲੀ ਕਿ ਅਮਰੀਕਾ ਵਰਗੇ ਕੰਟਰੀ 'ਚ ਜਿਹੜੇ ਨੇ ਬੈਰਕ ਓਬਾਮਾ ਵਰਗੇ ਪ੍ਰੈਜ਼ੀਡੈਂਟ ਬਣੇ ਤੇ ਉੱਥੇ ਵਾਈਸ ਪ੍ਰੈਜ਼ੀਡੈਂਟ ਉਹ ਕਮਲਾ ਹੈਰਿਸ ਵਰਗੇ ਬਣੇ। ਪਰ ਆਹ ਜਿਹੜੀਆਂ ਰਾਈਟਿਸਟ ਵਿੰਗ ਪਾਰਟੀਆਂ ਨੇ, ਚਾਹੇ ਉਹ ਡੋਨਲਡ Trump ਦੀ ਹੋਵੇ, ਚਾਹੇ ਪੀਅਰ ਪੋਲੀਏ ਵਾਲੀ ਹੋਵੇ ਇੱਥੇ, ਚਾਹੇ ਉੱਥੇ ਕਿਸੇ ਹੋਰ ਕੰਟਰੀ 'ਚ ਹੋਣ, ਇਹ ਜਿਹੜੀਆਂ ਨੇ ਇਹਨਾਂ ਦਾ ਵਰਤਾਰਾ ਜਿਹੜਾ ਹੈਗਾ ਇਹ ਐਂਟੀ ਇਮੀਗ੍ਰੈਂਟ ਹੈ। ਇਹ ਇਹਨਾਂ ਦੇ ਖਿਲਾਫ ਚੱਲ ਕੇ ਜਿਹੜੀ ਮੂਵਮੈਂਟ ਹੁਣ ਜ਼ੋਰ ਫੜ ਰਹੀ ਹੈ, ਇਹ ਕੁੱਲ ਮਿਲਾ ਕੇ ਬਹੁਤ ਖਤਰਨਾਕ ਹੈ।
ਮਾਨ ਸਾਹਿਬ, ਜਿਹੜੀ ਤੁਸੀਂ ਗੱਲ ਕਰਦੇ ਹੋ, ਜਦੋਂ ਤੁਸੀਂ ਕਹਿੰਦੇ ਕਿ ਈਬੀ ਹੋਰੀ ਵੀ, ਪੋਲੀਏਵ ਹੋਰੀ ਵੀ ਜਿਹੜੇ ਆ ਉਹ ਬਿਲਕੁਲ ਵਿਚਾਰਧਾਰਾਵਾਂ ਰਾਈਟਿਸਟ ਵੀ ਤੇ ਲੈਫਟਿਸਟ ਵੀ, ਫਿਰ ਮੈਨੂੰ ਲੱਗਦਾ ਕਿ ਹੁਣ ਇਹ ਬਾਈਨਰੀ ਨਹੀਂ ਰਹਿਣੀਆਂ ਚਾਹੀਦੀਆਂ, ਇਹ ਵਿਚਾਰਧਾਰਾ ਦਾ ਤਾਂ ਮਾਮਲਾ ਹੀ ਨਹੀਂ ਰਹਿ ਗਿਆ ਹੁਣ, ਇਹ ਉਹਦੇ ਤੋਂ ਗੱਲਾਂ ਅਗਾਂਹ ਨਿਕਲ ਗਈਆਂ। ਕੋਈ ਦੌਰ ਸੀਗਾ, ਅਸੀਂ ਜਿਹੜਾ ਵਾਈਟ ਹੈਟ ਸੁਣਦੇ ਹੁੰਦੇ ਸੀ ਇੰਗਲੈਂਡ ਦੇ ਵਿੱਚ, ਉਹ ਗਰੁੱਪ ਘੁੰਮਦੇ ਹੁੰਦੇ ਸੀਗੇ ਤੇ ਉਹ ਆਹ ਕੁਝ ਹੀ ਕਰਦੇ ਹੁੰਦੇ ਸੀਗੇ ਕਿ ਜੋ ਕੋਈ ਇਮੀਗ੍ਰੈਂਟ ਮਿਲ ਜਾਂਦਾ ਸੀਗਾ ਉਹਨੂੰ ਤੰਗ ਪਰੇਸ਼ਾਨ ਕਰਨਾ, ਕੁੱਟਮਾਰ ਕਰਨੀ, ਆਹ ਚੀਜ਼ਾਂ ਹੋਇਆ ਕਰਦੀਆਂ ਸੀਗੀਆਂ। ਤੇ ਹੁਣ ਉਹਦੇ ਤੋਂ ਅਗਾਂਹ ਦੀਆਂ ਚੀਜ਼ਾਂ ਹੋ ਗਈਆਂ। ਇਹ ਤਾਂ ਹੋ ਸਕਦਾ ਕਿ ਇਮੀਗ੍ਰੇਸ਼ਨ ਜਿਹੜੀ ਇਲੀਗਲ ਹੁੰਦੀ ਹੈ, ਇਮੀਗ੍ਰੇਸ਼ਨ ਜਿੱਥੇ ਤੁਹਾਨੂੰ ਲੱਗਦਾ ਕਿ ਇੰਨੀ ਜ਼ਿਆਦਾ ਹੋ ਗਈ ਹੈ ਕਿ ਇਹਦੇ ਨਾਲ ਜਿਹੜਾ ਆ ਉਹ ਸਾਡੇ ਮੁਲਕ ਦਾ ਤਵਾਜ਼ਨ ਜਿਹੜਾ ਆ ਉਹ ਖਰਾਬ ਹੋ ਰਿਹਾ, ਉਹ ਭਾਵਨਾਵਾਂ ਪੈਦਾ ਹੁੰਦੀਆਂ ਨੇ। ਉਹ ਸਾਡੇ ਉੱਥੇ ਭਾਰਤ ਦੇ ਵਿੱਚ ਵੀ ਭਾਵਨਾਵਾਂ ਪੈਦਾ ਹੁੰਦੀਆਂ ਕਿ ਜਿਹੜੇ ਗੈਰ ਕਾਨੂੰਨੀ ਆਣ ਕੇ Immigrants ਆ ਜਾਂਦੇ ਆ, ਤੇ ਉਹ ਬਕਾਇਦਾ ਸਾਡੀਆਂ ਸਰਕਾਰਾਂ ਵੀ ਇਦਾਂ ਦੀਆਂ ਗੱਲਾਂ ਕਰਦੀਆਂ ਨੇ। ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਕਿ ਦੂਜੇ ਸੂਬੇ ਤੋਂ ਆਣ ਕੇ ਜਦੋਂ ਵਸ ਜਾਂਦੇ ਆ ਕਿ ਸਾਡਾ ਡੈਮੋਗ੍ਰਾਫਿਕਲੀ ਚੀਜ਼ਾਂ ਜਿਹੜੀਆਂ ਨੇ ਉਹ ਖਰਾਬ ਹੋ ਰਹੀਆਂ ਨੇ। ਉਹਨਾਂ ਨੂੰ ਕਿਸੇ ਹੱਦ ਤੱਕ ਤਾਂ ਕਿਹਾ ਜਾ ਸਕਦਾ ਕਿ ਹਾਂ ਇੱਥੇ ਕੁ ਠੀਕ ਹੈ ਟਿਕਾਣੇ ਸਿਰ, ਪਰ ਰੂਪ ਸਰੂਪ ਬਦਲ ਕੇ ਜਦੋਂ ਚੀਜ਼ਾਂ ਅੱਗੇ ਤੁਰਦੀਆਂ ਨੇ, ਮੈਨੂੰ ਲੱਗਦਾ ਕਿ ਹੋਰ ਜ਼ਿਆਦਾ ਖਤਰਨਾਕ ਹੋ ਜਾਂਦੀਆਂ ਨੇ। ਇਹ ਨਫ਼ਰਤ ਜਿਹੜੀ ਹੈ ਜਦੋਂ ਵੱਧਦੀ ਹੈ ਨਾ, ਇਹ ਨਫ਼ਰਤ ਕੱਲੀ ਨਫ਼ਰਤ ਤੱਕ ਸੀਮਤ ਨਹੀਂ ਰਹਿੰਦੀ, ਇਹ ਨਫ਼ਰਤ ਬਹੁਤੀ ਵਾਰੀ ਅਪਰਾਧ ਦਾ ਰੂਪ ਅਖਤਿਆਰ ਕਰ ਲੈਂਦੀ ਹੈ ਤੇ ਅਪਰਾਧ ਜਦੋਂ ਸੰਗਠਿਤ ਹੋ ਜਾਂਦਾ ਇਹੀ ਨਫ਼ਰਤ ਵਾਲਾ, ਫਿਰ ਜ਼ਿਆਦਾ ਖਤਰਨਾਕ ਹੋ ਜਾਂਦਾ।
ਇਹ Jasvir ਜੀ, ਇਹਦਾ ਇੱਕ ਕਾਰਨ ਹੈ ਵੀ ਇੱਥੇ ਜਿਹੜਾ ਹੁਣ ਅਨਐਮਪਲੋਇਮੈਂਟ ਰੇਟ ਵੱਧ ਰਿਹਾ ਹੈ ਸਪੈਸ਼ਲੀ ਯੂਥ ਦੇ ਅੰਦਰ, ਉਵੇਂ ਤਾਂ 7%, 7.1% ਅੰਕੜਾ ਹੈਗਾ ਪਰ ਯੂਥ ਦੇ ਜਿਹੜਾ ਜਦੋਂ ਅੰਕੜਾ ਆਉਂਦਾ ਉਹ 14, 14.5% ਤੋਂ ਲੈ ਕੇ ਕਈ ਸਟੇਟਾਂ 'ਚ, ਜਿਹੜੇ canada 'ਚ ਹੀ ਆਪਾਂ ਦੇਖ ਲਈਏ, 16% ਤੱਕ ਹੈ। ਉਹ ਸਰਕਾਰਾਂ ਇਸ ਚੀਜ਼ ਨੂੰ ਟੈਕਲ ਕਰਨ 'ਚ ਨਾਕਾਮ ਰਹੀਆਂ ਨੇ, ਚਾਹੇ ਉਹ ਇਹ ਕਹਿ ਲਓ ਵੀ ਜਸਟਨ ਜਿਹੜਾ ਡੋਨਲਡ Trump ਨਾਲ ਟ੍ਰੇਡ ਵਾਰ ਦੇ ਚਲਦਿਆਂ ਹੋਵੇ ਜਾਂ ਹੋਰ ਰੀਜ਼ਨ ਹੋਣ, ਉਹ ਸਾਰੇ ਦਾ ਨਤੀਜਾ ਇਹ ਹੋ ਰਿਹਾ ਕਿ ਲੋਕਾਂ ਨੂੰ ਇਹ ਲੱਗਦਾ ਹੈ, ਸਰਕਾਰਾਂ ਨੂੰ ਵੀ, ਕਿ ਸ਼ਾਇਦ ਇਮੀਗ੍ਰੇਸ਼ਨ ਕਰਕੇ ਹੀ ਸਾਡਾ ਜਿਹੜਾ ਹੈਗਾ ਇਹ ਨਹੀਂ ਹੋ ਰਿਹਾ। ਬਹੁਤ ਸਾਰੇ ਜਿਹੜੇ ਜਦੋਂ ਨਿਊ ਜਿਹੜੀ ਨਾਜ਼ੀਜ਼ਮ ਪਾਰਟੀ ਹੈ, ਉਹ ਇਹ ਕਹਿ ਰਹੀ ਹੈ ਵੀ ਜਿੰਨੀ ਹਾਊਸਿੰਗ ਦੀ ਪ੍ਰੋਬਲਮ ਹੈ, ਜਿੰਨੀ ਇਨਫਲੇਸ਼ਨ ਦੀ ਪ੍ਰੋਬਲਮ ਹੈ, ਜਿੰਨੀ ਅਨਐਮਪਲੋਇਮੈਂਟ ਦੀ ਪ੍ਰੋਬਲਮ ਹੈ, ਇਹ ਸਾਰੀਆਂ ਜਿਹੜੀ ਦੇਣ ਹੈਗੀ ਹੈ Immigrants ਦੀ। ਦੂਸਰਾ ਇਹ ਹੈ ਵੀ ਜਿਹੜੇ Immigrants ਨੇ, ਉਹ ਦੇਖੋ, ਆਪਾਂ ਇੱਕ ਜੇ Immigrants ਦਾ ਦੇਖੀਏ, ਉਹਨਾਂ ਦੀ ਫਿਲਾਸਫੀ ਕੀ ਹੈ, ਉਹ ਇੱਕ ਕੰਟਰੀ ਨੂੰ ਛੱਡ ਕੇ, ਆਪਣਾ ਸਾਰਾ ਦਾਰੋਮਦਾਰ ਛੱਡ ਕੇ ਆਉਂਦੇ ਨੇ ਨਵੀਂ ਜਗ੍ਹਾ। ਉੱਥੇ ਆ ਕੇ ਉਹ ਆਪਣੇ ਰਿਸੋਰਸਸ ਵੀ ਲੈ ਕੇ ਆਉਂਦੇ ਨੇ, ਆਪਣੀ ਸਕਿੱਲ ਵੀ ਲੈ ਕੇ ਆਉਂਦੇ ਨੇ, ਆਪਣਾ ਉੱਥੇ ਆ ਕੇ ਸੈਟਲ ਹੁੰਦੇ ਨੇ। ਉਹਨਾਂ 'ਚ ਜਿਹੜਾ ਕਿਉਂਕਿ ਇਹ ਲੋਕ ਨੇ ਜਿਹੜੇ ਵਾਈਟਸ ਨੇ, ਟੈਕਸ ਵੀ ਦਿੰਦੇ ਨੇ, ਉਹ ਇਹ ਲੋਕ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ Jasvir ਜੀ, ਕਿਉਂਕਿ ਸਾਡੇ ਜਿਹੜੇ ਲੋਕ ਨੇ, Immigrants ਨੇ, ਉਹ ਇੱਥੇ ਆ ਕੇ ਕੁਝ ਵੀ ਕਰਨ ਲਈ ਤਿਆਰ ਨੇ।
ਟੈਕਸ ਵੀ ਦਿੰਦੇ ਸਰਕਾਰ
ਤੁਸੀਂ ਕਿਸੇ ਨੂੰ ਕਹੋ ਵੀ ਕੰਮ ਲੱਭਦਾ ਨਹੀਂ, ਵੀ ਤੂੰ ਆਹ ਕੰਮ ਕਰ ਲੇਗਾ, ਉਹਨੇ ਕਹਿਣਾ ਮੈਂ ਕੁਝ ਵੀ ਕਰ ਲੂੰਗਾ ਜੀ, ਮੈਨੂੰ ਕੰਮ ਚਾਹੀਦਾ। ਠੀਕ ਹੈ, ਪਹਿਲੀ ਗੱਲ ਤਾਂ ਇਹ ਹੈ। ਦੂਸਰਾ, ਜਦੋਂ ਇਹ ਸਟਰਗਲ ਫੇਸ ਕਰਦੇ ਨੇ ਨਵੀਂ ਕੰਟਰੀ 'ਚ ਆ ਕੇ, ਉਹਨਾਂ ਨੂੰ ਮਿਹਨਤ ਕਰਨ ਦੀ, ਉਹਨਾਂ ਨੂੰ ਜਿਹੜੀ ਪੈਸੇ ਜੋੜਨ ਦੀ, ਉਹ ਪਹਿਲਾਂ ਤੋਂ ਹੀ ਪਿਛੋਕੜ ਸਾਡਾ ਉਹ ਹੈ ਵੀ ਅਸੀਂ ਜੇ 10 ਰੁਪਏ ਕਮਾਉਣੇ ਨੇ ਤਾਂ ਰੁਪਈਆ 2 ਰੁਪਏ, 2 ਰੁਪਏ ਜੋੜਨੇ ਵੀ ਨੇ। ਉਹ ਸਾਡੀ ਆਦਤ ਹੈ ਪਹਿਲਾਂ ਤੋਂ। ਤੇ ਦੂਸਰਾ ਇਹ ਹੈ ਵੀ ਜਦੋਂ ਅਸੀਂ ਆਉਂਦੇ ਹਾਂ ਤਾਂ ਇਹ ਜਿਹੜੇ ਸਕਿੱਲ ਲੈ ਕੇ ਆਉਂਦੇ ਆ, ਇੱਕ ਪੜ੍ਹੇ ਲਿਖੇ ਲੋਕ ਨੇ, ਉਹੀ ਜਿਹੜਾ ਮਾਈਗ੍ਰੇਸ਼ਨ ਪੜ੍ਹੇ ਲਿਖੇ ਲੋਕਾਂ ਦੀ ਹੋ ਰਹੀ ਹੈ। ਤੇ ਉਹ ਫਿਰ ਆਪੇ ਆ ਕੇ ਆਪਣਾ ਐਸਟੈਬਲਿਸ਼ ਹੁੰਦੇ ਨੇ, ਘਰ-ਬਾਰ ਬਣਾਉਂਦੇ ਨੇ। ਇਹ ਲੋਕ ਨੇ ਜਿਹੜੇ ਥੋੜ੍ਹੇ ਆਰਾਮ ਪ੍ਰਸਤ ਹੋ ਗਏ ਨੇ।
ਨਹੀਂ, ਇੱਥੇ ਮਾਨ ਸਾਹਿਬ, ਮੈਨੂੰ ਲੱਗਦਾ ਕਿ ਆਪਾਂ ਨੂੰ ਇੱਕ ਗੱਲ ਹੋਰ ਇਹਦੇ ਨਾਲ ਥੋੜ੍ਹਾ ਜਿਹਾ ਦੇਖਣੀ ਬਣਦੀ ਹੈ ਕਿ ਕੁਝ ਚੀਜ਼ਾਂ ਹੋਰ ਵੀ ਇਹਦੇ ਵਿੱਚ ਇੰਪੈਕਟ ਪਾਉਂਦੀਆਂ ਨੇ। ਜਿੱਦਾਂ ਤੁਸੀਂ ਗੱਲ ਕਿਹਾ ਕਿ ਸਾਡੇ ਜਿਹੜੇ ਇੱਥੇ ਵਿਅਕਤੀ ਆਣ ਕੇ, Immigrants ਆਣ ਕੇ ਕੋਈ ਵੀ ਕੰਮ ਕਰਨ ਲਈ ਤਿਆਰ ਹੁੰਦੇ ਆ। BA ਪੜ੍ਹਿਆ, MA ਪੜ੍ਹਿਆ ਬੰਦਾ, MA MBA ਕੀਤਾ ਹੋਇਆ ਬੰਦਾ ਜਦੋਂ ਇੱਥੇ ਆਏਗਾ, ਉਹ ਕਹੇਗਾ ਮੈਂ ਘਾਹ ਕੱਟਣ ਲਈ ਵੀ ਤਿਆਰ ਹਾਂ। ਉਹ ਕਹੇਗਾ ਮੈਂ ਕਲੀਨਿੰਗ ਕਰਨ ਲਈ ਵੀ ਤਿਆਰ ਹਾਂ। ਉਹ ਕਹੇਗਾ ਮੈਂ ਦਿਹਾੜੀ ਲਾਉਣ ਲਈ ਵੀ, ਖੇਤਾਂ 'ਚ ਦਿਹਾੜੀ ਕਰਨ ਲਈ ਵੀ ਤਿਆਰ ਹਾਂ, ਕਿਉਂਕਿ ਉਹਨੂੰ ਉਹ ਇੱਕ ਚੀਜ਼ ਇਹ ਨਜ਼ਰ ਆਉਂਦੀ ਹੈ ਕਿ ਇਹਦੇ ਬਦਲੇ ਆਹ ਚੀਜ਼ ਮਿਲਣੀ ਆ। ਪਰ ਉਹੀ ਬੰਦਾ ਜਦੋਂ ਉੱਥੇ ਪੰਜਾਬ 'ਚ ਹੋਏਗਾ, ਜਦੋਂ ਉਹ ਭਾਰਤ 'ਚ ਹੋਏਗਾ, ਉਹ ਕਦੀ ਨਹੀਂ ਇਹ ਕਹੇਗਾ ਕਿ ਮੈਂ ਆਹ ਕੰਮ, ਉਹ ਕਹੇਗਾ ਮੈਂ ਇੰਨਾ ਪੜ੍ਹਿਆ ਲਿਖਿਆ, ਮੈਂ ਆਹ ਕੰਮ ਕਰਾਂਗਾ। ਉੱਥੇ ਜਿਹੜਾ ਵਾਈਟ ਕਾਲਰ ਉਹ ਜੌਬ ਲੱਭੇਗਾ। ਫਿਰ ਉਹ ਕੀ ਹੁੰਦਾ, ਪੰਜਾਬ ਦੇ ਸੰਦਰਭ ਦੇ ਵਿੱਚ ਹੀ ਆਪਾਂ ਗੱਲ ਕਰਕੇ ਦੇਖਦੇ ਨੇ, ਫਿਰ ਪ੍ਰਵਾਸੀ ਮਜ਼ਦੂਰ ਆਉਂਦੇ ਨੇ, ਉੱਥੇ ਉਹ ਕੰਮ ਸਾਂਭਦੇ ਨੇ। ਫਿਰ ਸਾਨੂੰ ਕਦੀ ਕਦੀ ਇਹ ਵੀ ਲੱਗਣ ਲੱਗ ਪੈਂਦਾ, ਸਾਡੇ ਅੰਦਰ ਵੀ ਪੈਦਾ ਹੁੰਦੀ ਹੈ ਇਹ ਚੀਜ਼ ਕਿ ਭਾਈ ਇਹਦੇ ਇੱਥੇ ਵੀ ਕਬਜ਼ਾ ਕਰ ਲੈ, ਉੱਥੇ ਵੀ ਕਬਜ਼ਾ ਕਰ ਲੈ। ਉਹੀ ਚੀਜ਼ਾਂ ਇਹਨਾਂ ਦੇ ਅੰਦਰ ਵੀ ਪੈਦਾ। ਆਪਾਂ ਜੇ ਇਹ ਕਹਿ ਦਈਏ ਕਿ ਬਿਲਕੁਲ ਨਹੀਂ ਕੰਮ ਕਰਦੇ ਇੱਥੇ ਵਾਲੇ, ਉਹ ਅਲੱਗਾ ਹੋ ਜਾਂਦੀ ਹੈ ਚੀਜ਼ਾਂ, ਤੁਹਾਨੂੰ ਨਾ ਉਹ ਇੱਕ ਕਲਚਰ ਬਣ ਜਾਂਦਾ ਉਸ ਚੀਜ਼ ਦਾ। ਪਰ ਮੈਨੂੰ ਲੱਗਦਾ ਕਿ ਇਹਦੇ ਨਾਲੋਂ ਕਿਤੇ ਵੱਧ ਪ੍ਰਭਾਵ ਇਸ ਗੱਲ ਦਾ ਵੀ ਹੋ ਸਕਦਾ ਆ ਕਿ ਜਿਸ ਤਰੀਕੇ ਨਾਲ ਇੱਥੇ Canada ਦੇ ਸੰਦਰਭ 'ਚ ਹੀ ਆਪਾਂ ਗੱਲ ਕਰ ਲਈਏ, ਅਪਰਾਧ ਵਧਿਆ, ਉਸ ਅਪਰਾਧ ਦੇ ਪਿੱਛੇ ਏਸ਼ੀਅਨ ਲੋਕਾਂ ਦਾ ਨਾਮ ਆਉਂਦਾ, ਇੱਕ ਤੋਂ ਬਾਅਦ ਇੱਕ ਫਿਰੌਤੀਆਂ ਦੀਆਂ ਕਾਲ ਆਉਂਦੀਆਂ, ਗੋਲੀਆਂ ਚੱਲਦੀਆਂ canada ਦੇ ਵਿੱਚ। ਉਹ ਕਿਤੇ ਜ਼ਿਆਦਾ ਇੰਪੈਕਟ ਤਾਂ ਨਹੀਂ ਪਾ ਰਹੀਆਂ ਚੀਜ਼ਾਂ ਕਿ ਭਾਈ ਇਹ ਕ੍ਰਾਈਮ ਵਧਾ ਰਹੇ ਨੇ?
ਉਹ ਬਿਲਕੁਲ ਪਾ ਰਹੀਆਂ ਨੇ Jasvir ਜੀ, ਪਰ ਜਿਹੜੀ ਨਿਊ ਨਾਜ਼ੀਜ਼ਮ ਪਾਰਟੀ ਹੈ ਉਹ ਇਹ ਗੱਲ 'ਚ ਨਹੀਂ ਹੈਗੀ ਵੀ ਇਹ ਕ੍ਰਾਈਮ ਵੱਧ ਰਿਹਾ, ਕਿਉਂਕਿ ਤੁਸੀਂ ਇੱਕ ਦੇਖਿਆ ਹੋਣਾ, ਇੱਥੇ ਨੋਟਿਸ ਕੀਤੀ ਹੋਣੀ ਹੈ ਗੱਲ ਕਿ ਜਦੋਂ ਵੀ ਪਾਲਿਸੀ ਮਕੈਨਿਜ਼ਮ ਹੈ ਇਹਨਾਂ ਦਾ ਜੋ ਵੀ ਹੈ ਉਹ ਜਦੋਂ ਆਪਣੇ ਲੋਕ ਪ੍ਰਭਾਵਿਤ ਹੁੰਦੇ ਨੇ ਤਾਂ ਇਹਨਾਂ ਦਾ ਕੋਈ ਜ਼ਿਆਦਾ ਇਹਨਾਂ ਨੂੰ ਫਰਕ ਨਹੀਂ ਪੈਂਦਾ। ਤੁਸੀਂ ਦੇਖੋ ਵੀ ਜਦੋਂ ਡੇਵਿਡ ਈਬੀ ਨੇ ਵੀ ਇਹ ਗੱਲ ਉਠਾਈ, ਪੀਅਰ ਪੋਲੀਏ ਵੀ ਉਠਾ ਚੁੱਕੇ ਨੇ ਵੀ ਜਿਹੜਾ ਇੱਕ ਉਹ ਗੈਂਗ ਹੈਗਾ ਇੰਡੀਆ ਵਾਲਾ ਵੀ ਉਹਨੂੰ ਤੁਸੀਂ ਬੈਨ ਕਰ ਦਿਓ, ਉਹਨੂੰ ਟੈਰਰਿਸਟ, ਲਾਰੈਂਸ ਬਿਸ਼ਨੋਈ ਵਾਲਾ, ਉਹਨੂੰ ਟੈਰਰਿਸਟ ਆਰਗੇਨਾਈਜੇਸ਼ਨ ਐਲਾਨ ਦਿਓ, ਪਰ ਉਹ ਸਰਕਾਰ ਉਹਦੇ ਤੇ ਕੁਝ ਕਰ ਹੀ ਨਹੀਂ ਰਹੀ ਤੇ ਇਹ ਜਿਹੜਾ ਹੈਗਾ ਇਹ ਨਿਓ ਨਾਜ਼ੀਜ਼ਮ ਜਿਹੜੀ ਹੈਗੀ ਹੈ ਲਹਿਰ ਹੈ, ਇਹ ਇੱਕ ਹੋਰ ਤਰੀਕੇ ਦੀ ਲਹਿਰ ਹੈ। ਇਹ ਜਿਹੜੀ ਬਹੁਤ ਖਤਰਨਾਕ ਲਹਿਰ ਹੈ, ਉਸ ਤੋਂ ਅੱਗੇ ਦੀ ਲਹਿਰ ਹੈ ਜਿਹੜੀ ਕਿ ਇੱਕ ਹੇਟਰਡ ਫੈਲਾ ਰਹੀ ਹੈ ਐਜ਼ ਏ ਹੋਲ। ਇੱਕ ਤਾਂ ਹੁੰਦਾ ਵੀ ਜਿਹੜਾ ਕ੍ਰਾਈਮ ਵਾਲੀ ਗੱਲ ਆ, ਮੈਂ ਤੁਹਾਡੇ ਨਾਲ ਸਹਿਮਤੀ ਰੱਖਦਾ ਵੀ ਜਿਹੜੇ ਕ੍ਰਾਈਮ ਕਰ ਰਹੇ ਨੇ ਲੋਕ, ਉਹਨਾਂ ਤੇ ਠੱਲ ਪੈਣੀ ਚਾਹੀਦੀ ਹੈ। ਉਹ ਬਦਨਾਮ ਕਰ ਰਹੇ ਨੇ, ਉਹ ਇੱਕ ਸੈਗਮੈਂਟ ਨੂੰ ਖਰਾਬ ਕਰ ਰਹੇ ਨੇ, ਉਹ 'ਚ ਕਮਿਊਨਿਟੀ ਬਦਨਾਮ ਹੁੰਦੀ ਹੈ। ਪਰ ਜਿਹੜੀ ਲਹਿਰ ਹੈ ਨਾ ਨਿਊ ਨਾਜ਼ੀਜ਼ਮ ਵਾਲੀ, ਇਹ ਲਹਿਰ ਵੱਖਰੀ ਹੈ Jasvir ਜੀ। ਇਹ ਹੁਣ ਆਸਟ੍ਰੇਲੀਆ 'ਚ ਤਾਂ ਐਡਾ ਕੋਈ ਕ੍ਰਾਈਮ ਨਹੀਂ ਕਰ ਰਹੇ ਇੰਡੀਅਨ ਲੋਕ ਜਾ ਕੇ। ਇੱਥੇ ਸਰੀ 'ਚ ਵਾਰਦਾਤਾਂ ਹੋ ਰਹੀਆਂ ਨੇ ਮੰਨਦੇ ਹਾਂ ਆਪਾਂ, ਜਾਂ ਬਰੈਂਪਟਨ 'ਚ ਹੁੰਦੇ ਹੋਣੇ ਕੁਝ ਕੇਸ, ਪਰ ਉੱਥੇ ਨਹੀਂ ਹੋ ਰਿਹਾ। ਇੰਗਲੈਂਡ 'ਚ ਇਹੋ ਜਿਹੀਆਂ ਵਾਰਦਾਤਾਂ ਨਹੀਂ ਹੋ ਰਹੀਆਂ। ਉੱਥੇ ਵੀ ਇਹ ਜਿਹੜੀ ਪ੍ਰੋ ਵਾਈਟ ਤੇ ਐਂਟੀ ਜਿਹੜੀ ਕਾਲੇ ਤੇ ਜਿਹੜੇ ਬਰਾਊਨ ਲੋਕ, ਇਹ ਜਿਹੜੀ ਲਹਿਰ ਮੋਮੈਂਟਮ ਫੜ ਰਹੀ ਹੈ ਨਾ, ਇਹ ਬਹੁਤ ਖਤਰਨਾਕ ਹੈ। ਇਹ ਇੱਕ ਰੇਸਿਜ਼ਮ ਦੇ ਜਿਹੜੀ ਪ੍ਰੋਪਰ ਡਿਵੀਜ਼ਨ ਜਿਹੜੀ ਹੋ ਰਹੀ ਹੈ ਲੋਕਾਂ 'ਚ, ਇਹਦੇ ਜਿਹੜੇ ਸਿੱਟੇ ਬਹੁਤ ਭਿਆਨਕ ਨਿਕਲਣ ਵਾਲੇ ਨੇ।
ਬਿਲਕੁਲ ਚਿੰਤਾ ਕਰਨ ਦੀ ਲੋੜ ਤਾਂ ਹੈਗੀ ਹੈ। ਜਿੱਦਾਂ ਤੁਸੀਂ ਕਿਹਾ ਕਿ ਜਦੋਂ ਇਹਨਾਂ ਨੂੰ ਲੱਗਦੀ ਹੈ ਤੇ ਉਦੋਂ ਇਹਨਾਂ ਨੂੰ ਲੱਗਦਾ ਕਿ ਹਾਂ ਕੁਝ ਸਥਿਤੀਆਂ ਖਰਾਬ ਆ, ਤੇ ਬਾਕੀਆਂ ਲਈ ਉਹ ਚੀਜ਼ਾਂ ਨਹੀਂ ਹੁੰਦੀਆਂ। ਹੁਣ ਪੋਲੀਏਵ ਹੋਰੀ ਤਾਂ ਇਹ ਵੀ ਕਹਿੰਦੇ ਆ ਕਿ ਜਿਹੜੇ ਪੋਲੀਟੀਕਲ ਲੋਕ ਆ ਉਹਨਾਂ ਨੂੰ ਸਿਕਿਉਰਿਟੀ ਦੇਣੀ ਚਾਹੀਦੀ ਹੈ, ਖਤਰਾ ਉਹਨਾਂ ਲਈ ਬਣਿਆ ਹੋਇਆ, ਜਿਹਨੂੰ ਕਿਸੇ ਨੂੰ ਮਾੜਾ ਮੋਟਾ ਵੀ ਥ੍ਰੈਟ ਆਉਂਦਾ ਤੇ ਉਹਨੂੰ ਸਿਕਿਉਰਿਟੀ ਦਿਓ।
ਉਹਨੇ ਜਦੋਂ ਕਾਰਲੀ ਇਹਦੇ ਚਾਰਲੀ ਜਿਹੜਾ ਕਰਕ ਦਾ ਅਸੈਸੀਨੇਸ਼ਨ ਅਮਰੀਕਾ 'ਚ ਹੋਇਆ, ਉਸ ਤੋਂ ਬਾਅਦ ਉਹਨੇ ਕਿਹਾ ਹੈਗਾ ਕਿ ਇੱਥੇ ਸਾਡੀਆਂ ਫੈਮਲੀਜ਼ ਨੂੰ ਥ੍ਰੈਟ ਹੈ, ਖਾਸ ਕਰਕੇ ਪੋਲੀਟੀਕਲ ਬੰਦੇ ਉਹਨਾਂ ਨੂੰ ਜਿਹੜੇ ਵੀ ਉਹਨਾਂ ਨੇ ਕਿਹਾ ਵੀ RCMP ਆ ਰਿਵਿਊ ਕਰੇ ਸਾਰਿਆਂ ਦਾ ਵੀ ਜਿਨ੍ਹਾਂ ਨੂੰ ਵੀ ਥ੍ਰੈਟ ਬਣਦਾ ਉਹਨਾਂ ਨੂੰ ਬਕਾਇਦਾ ਸਿਕਿਉਰਿਟੀ ਦਿੱਤੀ ਜਾਵੇ, ਕਿਉਂਕਿ ਉਹਨਾਂ ਨੂੰ ਸ਼ਾਇਦ ਆਪਣੇ ਤੌਰ ਤੇ ਵੀ ਲੱਗਦਾ ਹੈ, ਕਿਉਂਕਿ ਉਹ ਵੀ ਇਮੀਗ੍ਰੇਸ਼ਨ ਦੇ ਖਿਲਾਫ ਬਹੁਤ ਸਾਰਾ ਬੋਲਦੇ ਰਹੇ ਨੇ ਹੁਣ ਤੱਕ ਵੀ, ਕਿਉਂਕਿ ਚਾਹੇ ਸਟੂਡੈਂਟ ਵਾਲੀ ਗੱਲ ਹੋਵੇ, ਚਾਹੇ ਉਹ ਜਿਹੜਾ ਫੋਰਨ ਵਰਕਰ ਦੀ ਗੱਲ ਹੋਵੇ, ਉਹ ਵੀ ਹਾਲਾਂਕਿ ਉਹਨਾਂ ਦਾ ਜਿਹੜੀ ਡਿਮਾਂਡ ਰੱਖਦੇ ਨੇ, ਬੜੇ ਵਾਜਬ, ਬੜੇ ਸੁਲਝੇ ਤਰੀਕੇ ਨਾਲ ਰੱਖਦੇ ਨੇ, ਕੋਈ ਇਹੋ ਜਿਹੀ ਫਾਲਤੂ ਜਾਂ ਕੋਈ ਅਗਰੈਸਿਵ ਗੱਲ ਨਹੀਂ ਕਰਦੇ ਜਿਹਦੇ ਨਾਲ ਕੋਈ ਸੈਂਟੀਮੈਂਟ ਭੜਕੇ। ਉਹਨਾਂ ਦਾ ਉਹ ਅੰਕੜਿਆਂ ਦੇ ਤਹਿਤ ਉਹ ਰੱਖਦੇ ਨੇ, ਪਰ ਉਹਨਾਂ ਨੂੰ ਵੀ ਇਹ ਥ੍ਰੈਟ ਲੱਗਣ ਲੱਗ ਗਿਆ ਕਿਉਂਕਿ ਡਿਵੀਜ਼ਨ ਜਿਹੜੀ ਹੈ ਉਹ ਸ਼ਾਰਪ ਹੋ ਰਹੀ ਹੈ, ਕਿ ਉਹਨਾਂ ਨੂੰ ਲੱਗਦਾ ਵੀ ਜਦੋਂ ਇਹ ਪ੍ਰੋ ਵਾਈਟ ਪੀਪਲ ਐਕਟੀਵੇਟ ਹੋ ਰਹੇ ਨੇ ਤਾਂ ਐਂਟੀ ਵਾਈਟ ਪੀਪਲ ਵੀ, ਉਹ ਐਲੀਮੈਂਟ ਵੀ ਜਿਹੜੇ ਐਕਟੀਵੇਟ ਹੋ ਸਕਦੇ ਨੇ, ਉਹਨਾਂ ਤੋਂ ਥ੍ਰੈਟ ਜਿਹੜਾ ਕਮਿਊਨਿਟੀ ਨੂੰ ਹੋ ਸਕਦਾ। ਉਹਨਾਂ ਨੇ ਕਿਹਾ ਵੀ ਇਹ ਜਿਹੜੀ ਸਾਰੇ ਪੋਲੀਟੀਕਲ ਬੰਦਿਆਂ ਨੂੰ ਜਿੰਨੇ ਵੀ ਥ੍ਰੈਟ ਪਰਸੈਪਸ਼ਨ 'ਚ ਨੇ, RCMP review ਕਰਕੇ ਉਹਨਾਂ ਨੂੰ ਸਾਰਿਆਂ ਨੂੰ ਸਿਕਿਉਰਿਟੀ ਦੇਵੇ।
ਹੁਣ ਦੇਖੋ ਮਾਨ ਸਾਹਿਬ, ਪੋਲੀਟੀਕਲ ਬੰਦਿਆਂ ਨੂੰ ਤਾਂ ਸਿਕਿਉਰਿਟੀ ਮਿਲ ਜਾਏਗੀ, ਉਹ ਰਿਵਿਊ ਕਰਕੇ ਕਰ ਦੇਣਗੇ, ਆਮ ਲੋਕਾਂ ਦਾ ਕੀ ਬਣੇਗਾ? ਇਹਨਾਂ ਲੋਕਾਂ ਤੇ ਜਿਨ੍ਹਾਂ ਦੇ ਉੱਤੇ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ, ਕਦੀ ਕਿਤੇ ਚੱਲ ਗਈ, ਕਿਤੇ ਕਿਤੇ ਚੱਲ ਗਈ। ਆ ਫਿਰੌਤੀਆਂ ਦੀਆਂ ਕਾਲਾਂ ਫੇਰ ਆਉਣੀਆਂ ਸ਼ੁਰੂ ਹੋ ਗਈਆਂ, ਦੁਬਾਰਾ ਫਿਰ ਸਿਲਸਿਲਾ ਹੋ ਗਿਆ। ਆ ਦੋ ਤਿੰਨ ਬੰਦੇ ਜਿਨ੍ਹਾਂ ਦੇ ਉੱਤੇ ਪਹਿਲਾਂ ਗੋਲੀ ਚੱਲੀ ਸੀਗੀ, ਜਿਨ੍ਹਾਂ ਦੇ ਕਾਰੋਬਾਰਾਂ ਦੇ ਉੱਤੇ, ਹੁਣ ਦੁਬਾਰਾ ਫੇਰ ਕਹਿੰਦੇ ਆ ਗੋਲੀਆਂ ਚੱਲਦੀਆਂ, ਉਹਨਾਂ ਦੀ ਸਿਕਿਉਰਿਟੀ ਦਾ ਕੀ ਹੋਏਗਾ? ਪੋਲੀਟੀਕਲ ਬੰਦਿਆਂ ਨੂੰ ਤਾਂ ਸਿਕਿਉਰਿਟੀ ਮਿਲ ਜਾਏਗੀ।
ਉਹ Jasvir ਜੀ, ਇਹਨਾਂ ਨੂੰ ਬਹੁਤ ਸਖਤ ਕਦਮ ਲੈਣੇ ਪੈਣਗੇ ਕਿਉਂਕਿ ਸਰੀ ਵਰਗੇ ਸ਼ਹਿਰ 'ਚ ਨਹੀਂ ਵਾਰਦਾਤਾਂ ਰੁਕ ਰਹੀਆਂ। ਹੁਣੇ ਰੀਸੈਂਟਲੀ ਜਿਹੜੀਆਂ ਦੋ ਇਹ ਰਿਪੋਰਟ ਹੋਏ ਨੇ ਮਾਮਲੇ, ਇੱਕ ਲਵਪ੍ਰੀਤ ਸਿੰਘ ਹੈਗੇ ਨੇ ਇੱਥੇ, ਉਹ 13-13 ਇੱਥੇ ਹਾਂ, ਬਾਬੇ ਨਾਨਕ ਦੇ ਨਾਮ ਤੇ ਜਿਹੜੀ ਫਿਲਾਸਫੀ ਸੀ 13-13 ਚੱਲਣ ਵਾਲੀ, ਉਹ ਨਾਮ ਤੇ ਰੱਖ ਕੇ ਇੱਕ ਕਾਰ ਵਾਸ਼ ਚਲਾ ਰਹੇ ਨੇ।
ਕਾਰ ਵਾਸ਼ ਚਲਾਉਂਦੇ।
ਇੱਕ ਹੋਰ ਜਿਹੜਾ ਬਿਜ਼ਨਸਮੈਨ ਹੈ, ਉਹਦਾ ਨਾਮ ਹਲੇ ਸਾਹਮਣੇ ਨਹੀਂ ਆਇਆ। ਉਹਨਾਂ ਤੇ ਫੇਰ ਜਿਹੜੀਆਂ ਐਕਸਟੋਰਸ਼ਨ ਦੀਆਂ ਉਹਨਾਂ ਨੂੰ ਕਾਲਸ ਆਈਆਂ ਨੇ, ਪਹਿਲਾਂ ਵੀ ਉਹਨਾਂ ਨੂੰ ਕਾਲਸ ਆ ਚੁੱਕੀਆਂ ਨੇ। ਕੁੱਲ ਮਿਲਾ ਕੇ ਜਿਹੜੇ ਫਿਰੌਤੀ ਦੇ ਕੇਸ ਨੇ ਉਹ ਵੱਧ ਰਹੇ ਨੇ, ਉਹ ਘਟ ਨਹੀਂ ਰਹੇ। ਪਿਛਲੇ ਮੁਕਾਬਲੇ ਬਹੁਤ ਇਹਨਾਂ 'ਚ ਬੜ੍ਹੋਤਰੀ ਹੋਈ ਹੈ। ਹੁਣ ਤੱਕ ਤੁਸੀਂ ਆਹ ਦੇਖ ਲਓ, ਅਗਸਤ ਮਹੀਨੇ ਤੱਕ 39 ਜਿਹੜੇ ਕੇਸ ਨੇ ਐਕਸਟੋਰਸ਼ਨਸ ਦੇ ਜਿਹੜੇ ਮਾਮਲੇ ਦਰਜ ਹੋ ਚੁੱਕੇ ਨੇ ਪੁਲਿਸ ਕੋਲ, ਜਿਹੜੇ ਰਿਪੋਰਟ ਹੋ ਚੁੱਕੇ ਨੇ। ਅਨਰਿਪੋਰਟਡ ਕਿੰਨੇ ਕਿੰਨੇ, ਕਿੰਨਿਆਂ ਨੇ ਡਰਦਿਆਂ ਨੇ ਫਿਰੌਤੀ ਦੇਤੀ, ਉਹ ਗੱਲ ਵੱਖਰੀ ਹੈ। ਉਸ ਤੋਂ ਇਲਾਵਾ ਇਹਨਾਂ 'ਚ 39 ਕੇਸਾਂ 'ਚ 27, 30 ਕੇਸ ਉਹ ਨੇ ਜਿਨ੍ਹਾਂ 'ਚ ਗੋਲੀ ਵੀ ਚੱਲੀ ਹੈ। ਤੁਸੀਂ ਦੇਖੋ ਕਿੱਡਾ ਥ੍ਰੈਟ ਪਰਸੈਪਸ਼ਨ ਹੈ ਵੀ ਐਕਸਟੋਰਸ਼ਨ ਕਾਲ ਕਰਨੀ, ਜੇ ਨਹੀਂ ਬੰਦਾ ਦਿੰਦਾ ਤਾਂ ਗੋਲੀ ਚਲਾ ਦਿਓ ਜਾ ਕੇ ਉਹਦੇ ਬਿਜ਼ਨਸ ਤੇ। ਆਪਾਂ ਦੇਖਿਆ ਵੀ ਕਪਿਲ ਸ਼ਰਮਾ ਦੇ ਉੱਤੇ ਵੀ ਜਿਹੜਾ ਉਹਨੇ ਇੱਥੇ ਕੈਫੇ ਖੋਲ੍ਹਿਆ, ਦੋ ਵਾਰੀ ਗੋਲੀ ਚੱਲ ਚੁੱਕੀ ਹੈ।
ਕੈਫੇ ਤੇ ਦੋ ਵਾਰੀ ਚੱਲੀ ਉਹਦੀ।
ਹੁਣ ਇਸ ਟਾਈਮ ਪਤਾ ਨਹੀਂ ਕੀ ਸਥਿਤੀ ਹੈ, ਚੱਲ ਰਿਹਾ ਕਿ ਨਹੀਂ ਦੁਬਾਰਾ ਉਹ। ਪਰ ਇਹ ਇੱਕ ਬਹੁਤ ਵੱਡਾ ਇੱਕ ਤਹਿਲਕਾ ਮਚ ਜਾਂਦਾ ਲੋਕਾਂ 'ਚ। ਇੱਦਾਂ ਕਿੱਦਾਂ ਇਨਵੈਸਟਮੈਂਟ ਆਏਗੀ, ਕਿਵੇਂ ਲੋਕੀ ਜਿਹੜੇ ਸਹੀ ਕਾਰੋਬਾਰ ਵਾਲੇ ਨੇ, ਸਹੀ ਤੌਰ 'ਤੇ ਆਪਣਾ ਕੰਮ ਕਰਨਾ ਚਾਹੁੰਦੇ ਨੇ, ਉਹ ਕਿੱਦਾਂ ਕਰਨਗੇ ਉਹ ਕੰਮ?
ਬਿਲਕੁਲ, ਇਹ ਚੀਜ਼ਾਂ ਤਾਂ ਹੈਗੀਆਂ ਨੇ। ਵੈਸੇ ਹੀ ਕਹਿ ਰਹੇ ਨੇ ਜੀ Canada ਦੇ ਵਿੱਚ ਸਥਿਤੀਆਂ ਜਿਹੜੀਆਂ ਨੇ ਉਹ ਜੋ ਅਸੀਂ ਦੇਖ ਵੀ ਰਹੇ ਹਾਂ ਕਿ ਆਰਥਿਕ ਤੌਰ ਤੇ ਥੋੜ੍ਹਾ ਜਿਹਾ ਤੰਗੀ ਵਾਲੀਆਂ ਹੈਗੀਆਂ ਨੇ, ਬਿਜ਼ਨਸ ਜਿਹੜੇ ਆ ਉਹ ਬਹੁਤੇ ਉੱਭਰ ਕੇ ਨਹੀਂ ਆ ਰਹੇ। ਰੁਜ਼ਗਾਰ ਦੀ ਵੀ ਗੱਲ ਕੀਤੀ ਹੈ ਕਿ ਰੁਜ਼ਗਾਰ ਵੀ ਪਿਛਲੇ ਮੁਕਾਬਲਤਨ ਤੁਸੀਂ ਯੂਥ ਦਾ ਦੱਸਿਆ ਕਿ ਸਭ ਤੋਂ ਵੱਧ ਯੂਥ ਦੇ ਵਿੱਚ ਬੇਰੁਜ਼ਗਾਰੀ ਦਰ ਜਿਹੜੀ ਉਹ ਵਧੀ ਹੋਈ ਹੈ।
ਪਰ ਇਹਦੇ ਨਾਲ ਨਾਲ ਇੱਕ ਚੀਜ਼ ਹੋਰ ਵੀ ਹੈ ਕਿ ਫਿਰ ਇਸ ਸਭ ਦੇ ਦਰਮਿਆਨ mark carney ਹੋਰੀ ਕੁਝ ਤਰੱਦਦ ਵੀ ਕਰਦੇ ਨਜ਼ਰ ਆਉਂਦੇ ਆ, ਕੁਝ ਕੋਸ਼ਿਸ਼ਾਂ ਕਰਦੇ ਵੀ ਨਜ਼ਰ ਆਉਂਦੇ ਆ ਕਿ ਹੋਵੇ ਨਾ ਹੋਵੇ ਥੋੜਾ ਬਹੁਤਾ ਆਰਥਿਕਤਾ ਰੁੜਦੀ ਨਜ਼ਰ ਆਵੇ, ਤੁਰਦੀ ਨਜ਼ਰ ਆਵੇ, ਤੇ ਉਹ ਕੁਝ ਪ੍ਰੋਜੈਕਟਾਂ ਦੀ ਗੱਲ ਕਰ ਰਹੇ ਜਿਹੜੇ ਲਿਆ ਕੇ ਇਸ ਥੋੜਾ ਇਕਨੋਮੀ ਨੂੰ ਬੂਸਟ ਕਰਨ ਦੀਆਂ ਗੱਲਾਂ ਕਰ ਰਹੇ ਨੇ, ਤਾਂ ਕਿ ਕਿਉਂਕਿ ਅਨਰੈਸਟ ਕਿੱਥੇ ਨਿਕਲ ਕੇ ਆਉਂਦੀ ਆ, ਲੋਕਾਂ ਦੇ ਵਿੱਚ ਬੇਵਿਸ਼ਵਾਸੀ ਕਿੱਥੋਂ ਆਉਂਦੀ ਆ, ਲੋਕਾਂ ਨੂੰ ਇਹ ਸਮਾਂ ਕਦੋਂ ਮਿਲਦਾ ਕਿ ਅਸੀਂ ਉਹ ਫਲਾਣੇ ਨੂੰ ਨਫ਼ਰਤ ਕਰਨੀ ਆ, ਢਮਕਾਣੇ ਨੂੰ। ਕਿਉਂਕਿ ਡਾਕਟਰ BR Ambedkar ਹੋਰਾਂ ਨੇ ਇਹ ਗੱਲ ਕਹੀ ਸੀਗੀ ਕਿ ਪਤਾ ਨਹੀਂ ਲੋਕ ਕਹਿੰਦੇ ਨਫ਼ਰਤ ਕਰਨ ਲਈ ਕਿੱਥੋਂ ਇੰਨਾ ਸਮਾਂ ਲੱਭ ਲੈਂਦੇ, ਸਾਡੇ ਕੋਲ ਤਾਂ ਮੁਹੱਬਤ ਤੋਂ ਸਮਾਂ ਨਹੀਂ ਬਚਦਾ ਜਿਹੜਾ। ਤੋ ਉਹ ਜਦੋਂ ਕੰਮ ਦੇ ਵਿੱਚ ਬਿਜ਼ੀ ਹੋਏਗਾ, ਜਦੋਂ ਤੁਹਾਡੀ ਆਪਣੀ ਜ਼ਿੰਦਗੀ ਠੀਕ ਚੱਲਦੀ ਹੋਏਗੀ, ਆਪੇ ਉਧਰਲੇ ਪਾਸੇ ਧਿਆਨ ਨਹੀਂ ਜਾਏਗਾ। ਤੇ ਕਾਰਨੀ ਸਾਹਿਬ ਮੈਨੂੰ ਲੱਗਦਾ ਕਿ ਕੋਸ਼ਿਸ਼ ਤਾਂ ਕਰ ਰਹੇ ਆ, ਕੁਝ ਨਵੇਂ ਪ੍ਰੋਜੈਕਟਾਂ ਦੀ ਗੱਲ ਕੀਤੀ ਉਹਨਾਂ ਨੇ।
mark carney ਸਾਹਿਬ ਨੇ ਪਹਿਲਾਂ ਆਪਾਂ ਡਿਸਕਸ ਕੀਤਾ ਸੀ ਪਿਛਲੇ ਹਫ਼ਤੇ ਹੀ, ਕਈ ਬਿਲੀਅਨ ਡਾਲਰ ਦੀਆਂ ਉਹਨਾਂ ਨੇ ਲੋਕਾਂ ਜਿਹੜੀਆਂ ਬਿਜ਼ਨਸਮੈਨ ਨੇ ਉਹਨਾਂ ਨੂੰ ਕੋਈ ਸਹੂਲਤਾਂ ਦੇਣ ਦੀ ਗੱਲ ਕਹੀ ਸੀਗੀ। ਉਹਨਾਂ ਨੇ ਜਿਹੜੇ ਉਹਨਾਂ ਦੀਆਂ ਨੌਕਰੀਆਂ ਜਿਹੜੀਆਂ ਲੋਕਾਂ ਦੀਆਂ ਜਾ ਰਹੀਆਂ ਨੇ ਉਹਨਾਂ ਨੂੰ ਬਚਾਉਣ ਵਾਸਤੇ ਐਂਟਰਪ੍ਰੈਨਿਓਰ ਵਾਸਤੇ ਜਿਹੜੇ ਹੈਗੇ ਨੇ ਉਹਨਾਂ ਨੂੰ ਜਿਹੜਾ ਇੱਕ ਲਿਮਟ ਸੀਗੀ ਜਿਹੜੀ ਉਹਨਾਂ ਦੇ ਕਰਜ਼ੇ ਦੀ, ਉਹ ਵੀ ਵਧਾਈ ਸੀਗੀ। ਇਸ ਹਫ਼ਤੇ ਵੀ ਉਹਨਾਂ ਨੇ ਅਹਿਮ ਕੁਝ ਜਿਹੜੀਆਂ 5 ਪ੍ਰੋਜੈਕਟ ਡਿਕਲੇਅਰ ਕੀਤੇ ਨੇ, ਜਿਨ੍ਹਾਂ 'ਚ 2 ਆਪਣੇ BC ਸੂਬੇ ਵਿੱਚ ਹੀ ਨੇ।
ਜੀ।
ਉਹਨਾਂ 'ਚ ਜੇ ਆਪਾਂ ਉਹਨਾਂ ਨੂੰ ਮੋਟੇ ਤੌਰ 'ਤੇ ਦੇਖੀਏ, ਉਹਨਾਂ ਨੇ ਕਿਹਾ ਵੀ 60 ਬਿਲੀਅਨ ਡਾਲਰ ਜਿਹੜੀ ਇਹ ਜਿਹੜਾ ਇੱਥੋਂ ਦੇ ਜਿਹੜੇ ਇਕੋਨਮੀ 'ਚ ਇਹ ਜਨਰੇਟ ਕਰਨਗੇ ਅਤੇ ਹਜ਼ਾਰਾਂ ਜੋਬਸ ਇਹਨਾਂ ਨਾਲ ਪੈਦਾ ਹੋਣਗੀਆਂ।
ਜੀ,
ਉਹਦੇ 'ਚ ਜਿਹੜੇ ਹੈਗੇ ਨੇ Jasvir ਜੀ, ਮੈਂ ਦੱਸ ਦਿਆਂ, ਲਿਕੁਇਫਾਈਡ ਨੈਚੁਰਲ ਗੈਸ LNG ਦਾ ਇੱਕ ਪ੍ਰੋਜੈਕਟ ਸੀਗਾ BC ਦੇ ਵਿੱਚ, ਉਹਦੀ ਕਪੈਸਿਟੀ ਡਬਲ ਕਰਨ ਵਾਲੀ ਗੱਲ ਹੈ।
ਜੀ,
ਅੰਟਾਰੀਓ 'ਚ ਇੱਕ ਨਿਊਕਲੀਅਰ ਪ੍ਰੋਜੈਕਟ ਜਿਹੜਾ ਹੈਗਾ ਲੱਗਣਾ ਹੈਗਾ।
ਜੀ।
ਉਸ ਤੋਂ ਇਲਾਵਾ ਪੋਰਟ ਮੌਂਟਰੀਅਲ 'ਚ ਟਰਮੀਨਲ ਕੰਟੇਨਰ ਪ੍ਰੋਜੈਕਟ ਇੱਕ ਉਹ ਜਿਹੜਾ ਲੱਗਣ ਜਾ ਰਿਹਾ। ਸਸਕੈਚੁਅਨ ਦੇ ਵਿੱਚ ਕਾਪਰ ਮਾਈਨ ਪ੍ਰੋਜੈਕਟ ਇੱਕ ਲੱਗਣ ਜਾ ਰਿਹਾ।
ਜੀ।
ਨਾਰਥ ਵੈਸਟ BC ਦੇ ਵਿੱਚ ਰੈੱਡ ਕ੍ਰਿਸ ਮਾਈਨ ਪ੍ਰੋਜੈਕਟ ਦਾ ਇੱਕ ਪ੍ਰੋਜੈਕਟ ਲੱਗਣ ਜਾ ਰਿਹਾ।
ਜੀ।
ਇਹ ਸਾਰੇ ਜਿਹੜੇ ਨੈਚੁਰਲ ਰਿਸੋਰਸਸ ਨੂੰ ਆਪਣਾ ਉਹਨਾਂ ਨੂੰ ਇਸਤੇਮਾਲ ਕਰਕੇ ਉਹਨਾਂ ਤੋਂ ਆਪਣੀ ਇਕੋਨਮੀ ਨੂੰ ਬਿਹਤਰ ਕਰਨ ਦੇ ਮਾਮਲੇ 'ਚ ਇੱਕ ਵੱਡੀ ਪਹਿਲ ਕਦਮੀ ਹੈ ਕਾਰਨੀ ਸਾਹਿਬ ਵੱਲੋਂ। ਇਸ ਤੋਂ ਇਲਾਵਾ ਮੈਂ ਅੱਜ ਇੱਕ ਜਿਹੜੇ ਹੈਗੇ ਨੇ ਆਪਾਂ ਇੱਥੋਂ ਦੇ ਪਾਰਲੀਮੈਂਟੇਰੀਅਨ ਰਣਦੀਪ ਸਰਾਏ ਉਹਨਾਂ ਨੂੰ ਇੱਕ ਪਲੇਟਫਾਰਮ 'ਤੇ ਬੋਲਦੇ ਸੁਣ ਰਿਹਾ ਸੀਗਾ।
ਜੀ,
ਉਹਨਾਂ ਨੇ ਕਿਹਾ ਵੀ ਜਿਹੜੇ ਇੱਕ ਮੋਡਿਊਲਰ ਹੋਮਸ ਹੁੰਦੇ ਨੇ ਉਹਨਾਂ ਦੀ ਵੀ ਪਾਲਿਸੀ ਬਹੁਤ ਛੇਤੀ ਆ ਰਹੀ ਹੈ ਕੈਨੇਡਾ 'ਚ। ਉਹ ਮੋਡਿਊਲਰ ਹੋਮਸ ਉਹ ਨੇ Jasvir ਜੀ ਵੀ ਘਰ ਉਹ ਚਾਹੇ ਲੱਕੜ ਦੇ ਹੋਣ, ਚਾਹੇ ਫਾਈਬਰ ਦੇ ਹੋਣ, ਚਾਹੇ ਕੰਕਰੀਟ ਦੇ ਹੋਣ, ਉਹ ਘਰ ਬਣਨੇ ਫੈਕਟਰੀਆਂ 'ਚ ਨੇ, ਉਹਨਾਂ ਨੂੰ ਫਿਰ ਜਿਹੜੇ ਲੋਕੇਸ਼ਨਸ 'ਤੇ ਇੰਸਟਾਲ ਕੀਤਾ ਜਾਣਾ।
ਜੀ, ਓਕੇ।
ਘਰ ਬਣਿਆ ਬਣਾਇਆ ਲਿਆ ਕੇ ਉੱਥੇ ਉਹ ਬਣਨੇ ਵੀ ਬਹੁਤ ਤੇਜ਼ੀ ਨਾਲ ਨੇ, ਉਹਦੇ 'ਚ ਬਹੁਤ ਸਾਰੇ ਲੋਕਾਂ ਨੂੰ ਇੰਪਲਾਇਮੈਂਟ ਮਿਲਣੀ ਹੈ, ਉਹਦੇ 'ਚ ਜਿਹੜਾ ਬਿਜ਼ਨਸ ਜਨਰੇਸ਼ਨ ਵੀ ਬਹੁਤ ਹੋਣੀ ਹੈ, ਕਿਉਂਕਿ ਜਿਹੜੇ ਹੋਮਲੈਸ ਘਰ ਨੇ ਉਹ ਘੱਟ ਕੀਮਤ 'ਤੇ ਇੱਕ ਤਾਂ ਬਣ ਜਾਣੇ ਨੇ, ਇੱਕ ਬਣ ਬਹੁਤ ਛੇਤੀ ਜਾਣੇ ਕਿਉਂਕਿ ਫੈਕਟਰੀ 'ਚ ਬਣਨੇ ਨੇ, ਉੱਥੇ ਔਨ the location ਜਾ ਕੇ ਸਿਰਫ ਉਹਨਾਂ ਨੂੰ ਇੰਸਟਾਲ ਹੀ ਕਰਨਾ।
ਜੀ, ਜੀ।
ਉਹਦੇ 'ਚ ਬਹੁਤ ਸਾਰੀਆਂ ਰਿਬੇਟਸ ਵੀ ਸ਼ਾਇਦ ਮਿਲਣ ਦੀ ਸੰਭਾਵਨਾ ਹੈਗੀ ਹੈ।
ਹੂੰ
ਅਤੇ ਬਾਕੀ ਆਪਾਂ ਦੇਖਿਆ ਵੀ ਆਹ 17 ਸਤੰਬਰ ਆ ਰਿਹਾ, ਉਹਦੇ 'ਚ ਇਹ ਵੀ ਸੰਭਾਵਨਾ ਵੀ ਹੋ ਸਕਦਾ 0.25% ਜਿਹੜਾ ਇੰਟਰਸਟ ਰੇਟ ਘੱਟ ਆ ਜੇ, ਉਹਦੇ ਕਰਕੇ ਸ਼ਾਇਦ ਇਕੋਨਮੀ ਨੂੰ ਸ਼ਾਇਦ ਹੁਲਾਰਾ ਮਿਲੇ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਉਹਦੇ 'ਤੇ ਵੀ ਆਸਾਂ ਲੱਗੀਆਂ ਨੇ, ਕਿਉਂਕਿ ਪਿਛਲੇ ਆਪਾਂ 3-4 ਵਾਰੀ ਇਹ ਹੋ ਗਈਆਂ ਮੀਟਿੰਗਾਂ ਇਹਦੀਆਂ ਬੈਂਕ ਆਫ canada ਦੀਆਂ ਹੋਈਆਂ, ਪਰ ਉਹ ਰੇਟ ਨਹੀਂ ਜਿਹੜਾ ਉਹਨਾਂ ਨੇ ਹਿਲਾਇਆ, ਕਿਉਂਕਿ ਜਿਹੜਾ ਬਿਜ਼ਨਸ ਨੂੰ ਥ੍ਰੈਟ ਹੈ ਜਿਹੜਾ ਟਰੇਡ ਦਾ ਜਿਹੜਾ ਅਮਰੀਕਾ ਦੇ ਨਾਲ, ਕਿਉਂਕਿ ਉਹ ਸਮਝੌਤਾ ਨਹੀਂ ਹੋ ਰਿਹਾ, ਉਸ ਕਰਕੇ ਉਹਨਾਂ ਨੇ ਜਿਉਂ ਦਾ ਤਿਉਂ ਰੱਖਿਆ ਹੋਇਆ।
ਜੀ। ਹੂੰ ਹੂੰ ਬੈਂਕ ਆਫ Canada ਦੀਆਂ। ਬਿਲਕੁਲ। ਜੀ।
ਪਰ ਇਸ ਵਾਰੀ ਕਾਫੀ ਸੰਭਾਵਨਾ 70% ਲੋਕੀ ਇਹ ਸੰਭਾਵਨਾ ਰੱਖਦੇ ਨੇ ਵੀ ਇਹ ਜਿਹੜਾ ਰੇਟ ਆ ਜ਼ਰੂਰ ਥੋੜ੍ਹਾ ਥੱਲੇ ਆਏਗਾ, ਸ਼ਾਇਦ ਲੋਕਾਂ ਨੂੰ ਉਹਦੇ ਨਾਲ ਰਿਲੀਫ ਮਿਲੇਗੀ।
ਉਮੀਦ ਰੱਖਦੇ ਹਾਂ ਚੀਜ਼ਾਂ ਬਿਹਤਰ ਹੋਣ, ਕਿਉਂਕਿ ਬਿਹਤਰੀ ਦੀ ਉਮੀਦ ਹਮੇਸ਼ਾ ਰੱਖਣੀ ਚਾਹੀਦੀ ਹੈ ਮਾਨ ਸਾਹਿਬ, ਕਿਉਂਕਿ ਬਿਹਤਰੀ ਦੀ ਉਮੀਦ ਰੱਖਾਂਗੇ ਤਾਂ ਬਿਹਤਰ ਹੋਵੇਗਾ, ਤੇ ਬਾਕੀ ਨਿਰਭਰ ਕਰਦਾ ਵਕਤ ਦੇ ਉੱਤੇ ਕਿੱਧਰਲੇ ਪਾਸੇ ਨੂੰ ਚੀਜ਼ਾਂ ਜਾਂਦੀਆਂ ਨੇ। ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ।
ਧੰਨਵਾਦ Jasvir ਜੀ।
ਸ਼ੁਕਰੀਆ ਜੀ। ਔਰ ਇਸ ਦੇ ਨਾਲ ਆਪਣੇ Jasvir ਨੂੰ ਵੀ ਇਜਾਜ਼ਤ ਦਿਓ, ਪਰ ਨਾਲ ਦੀ ਨਾਲ ਇਹ ਦਰਖਾਸਤ ਜ਼ਰੂਰ ਰਹੇਗੀ ਕਿ ਇਹ ਨਫ਼ਰਤਾਂ ਮਿਟ ਜਾਣੀਆਂ ਚਾਹੀਦੀਆਂ ਨੇ ਔਰ ਮੁਹੱਬਤਾਂ ਜਿਹੜੀਆਂ ਨੇ ਉਹ ਕਾਇਮ ਦਾਇਮ ਰਹਿਣੀਆਂ ਚਾਹੀਦੀਆਂ ਨੇ। ਔਰ ਪ੍ਰਵਾਸ ਜਿਹੜਾ ਆ ਉਹ ਹਰ ਕੋਈ ਹੰਢਾਉਂਦਾ ਆ, ਚੁੱਲ੍ਹੇ ਓਹਲੇ ਪਰਦੇਸ ਹੁੰਦਾ। ਕਈ ਵਾਰੀ ਅਸੀਂ ਇੱਕ ਘਰ ਤੋਂ ਦੂਜੇ ਘਰ ਤੱਕ ਜਦੋਂ ਜਾਂਦੇ ਹਾਂ ਨਾ, ਉਹ ਵੀ ਇੱਕ ਤਰੀਕੇ ਦਾ ਪ੍ਰਵਾਸ ਹੀ ਹੁੰਦਾ ਆ। ਬੂਟਾ ਇੱਕ ਜਗ੍ਹਾ ਤੋਂ ਪੁੱਟ ਕੇ ਦੂਜੀ ਥਾਂ ਤੇ ਲਾਇਆ ਜਾਂਦਾ, ਉਹਦੇ ਲਈ ਵੀ ਪ੍ਰਵਾਸ ਹੀ ਇੱਕ ਤਰੀਕੇ ਦਾ ਹੁੰਦਾ ਹੈ। ਸੋ ਉਮੀਦ ਰੱਖਦੇ ਹਾਂ ਭਵਿੱਖ ਬਿਹਤਰ ਹੋਏਗਾ ਔਰ ਇਸੇ ਉਮੀਦ ਦੇ ਨਾਲ ਦਿਓ ਇਜਾਜ਼ਤ, ਫਿਰ ਮੁਲਾਕਾਤ ਹੋਏਗੀ। ਦੇਖਦੇ ਰਹੋ TV Punjab.